ਸੁਖਬੀਰ ਸਿੰਘ ਬਾਦਲ ਦਾ ਮੁਆਫੀਨਾਮਾ ਜਿਹੜਾ ਗੁਪਤ ਕਿਉਂ ਹੈ? ਹੁਣ ਜਿਹੜੇ ਸਵਾਲ ਉੱਠ ਰਹੇ ਨੇ, ਜਿਹੜੀਆਂ ਗੱਲਾਂ ਹੈਗੀਆਂ ਨੇ ਸਿਆਸੀ ਗਲਿਆਰਿਆਂ ਦੇ ਵਿੱਚ, ਕਹਿੰਦੇ ਸੁਖਬੀਰ ਬਾਦਲ ਵੀ ਵਿਦੇਸ਼ ਜਾਂਦਾ, ਯੂਕੇ ਕਹਿ ਰਹੇ ਆ, jathedar ਵੀ akal takhat ਸਾਹਿਬ ਤੋਂ ਵਿਦੇਸ਼ ਜਾਂਦੇ ਨੇ, ਯੂਕੇ ਕਹਿ ਰਹੇ ਆ, ਦਿੱਲੀ ਕਮੇਟੀ ਦੇ ਪ੍ਰਧਾਨ ਵੀ ਵਿਦੇਸ਼ ਜਾਂਦੇ ਨੇ, ਉਹ ਵੀ ਯੂਕੇ। ਤਾਂ ਯੂਕੇ ਦੇ ਵਿੱਚ ਕਿਹੜੀ ਗੁਪਤ ਮਿਲਣੀ ਹੋਈ ਹੈ? ਕੀ ਸੁਖਬੀਰ ਸਿੰਘ ਬਾਦਲ ਅੱਜ ਜਿਹੜਾ ਸਪਸ਼ਟੀਕਰਨ ਦੇ ਕੇ ਆਏ ਨੇ, ਉਹਦੇ ਵਿੱਚ ਇਹ ਲਿਖਿਆ ਹੋਇਆ ਵੀ ਆਹ ਗੁਨਾਹ ਸਾਥੋਂ ਹੋਏ ਆ, ਜਾਣੇ 'ਚ ਹੋਏ ਆ ਜਾਂ ਅਣਜਾਣੇ 'ਚ ਹੋਏ ਆ, ਭਾਜਪਾ ਨੇ ਕਰਵਾਏ ਆ ਜਾਂ ਕਿਹਨੇ ਕਰਵਾਏ ਆ? ਤਖਤ ਸਾਹਿਬ ਦੇ jathedar ਜਿਹੜੇ ਨੇ ਉਹ ਇਸ ਵਕਤ ਕਿਹੜਾ ਹੁਕਮ ਜਿਹੜਾ ਹੈਗਾ ਸੁਖਬੀਰ ਬਾਦਲ ਨੂੰ ਸੁਣਾਉਣਗੇ, ਇਹ ਉਡੀਕ ਕੀਤੀ ਜਾ ਰਹੀ ਹੈ। ਦਾ jasveer singh show ਦੇਖਣ ਵਾਲੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਕਾਫੀ ਹਿਲਜੁਲ ਪਿਛਲੇ ਜਿਹੜਾ ਹੈਗਾ ਲੋਕ ਸਭਾ ਚੋਣਾਂ ਦੇ ਬੀਤਣ ਤੋਂ ਬਾਅਦ ਚੱਲ ਰਹੀ ਹੈ। ਸ਼੍ਰੀ akal takhat ਸਾਹਿਬ ਜਿਹੜਾ ਕਿ ਸਿੱਖਾਂ ਦੀ ਸਰਵਉੱਚ ਅਦਾਲਤ ਹੈ, ਮੀਰੀ ਤੇ ਪੀਰੀ ਦਾ ਜਿਹੜਾ ਪਵਿੱਤਰ ਸਥਾਨ ਹੈ, ਉੱਥੋਂ ਜਿਹੜਾ ਹੈਗਾ ਸਿਆਸਤ ਚੱਲਦੀ ਹੈ। ਪਰ ਉਸੇ ਤਖਤ ਦੀ ਜਿਹੜੀ ਹੈਗੀ ਹੈ ਸੇਵਾਵਾਂ ਨਿਭਾਉਣ ਵਾਲੇ ਜਾਂ ਉਸੇ ਪੰਥ ਦੀਆਂ ਸੇਵਾਵਾਂ ਨਿਭਾਉਣ ਵਾਲੇ ਜਿਹੜਾ ਹੈਗਾ ਆਗੂਆਂ ਦੇ ਉੱਤੇ ਬਹੁਤ ਸਾਰੇ ਅਜਿਹੇ ਸਵਾਲ ਖੜੇ ਹੋ ਜਾਣ ਕਿ ਤੁਸੀਂ ਸਿੱਖ ਮਰਿਆਦਾ ਦੀ ਜਿਹੜੀ ਹੈਗੀ ਹੈ ਉਲੰਘਣਾ ਕੀਤੀ ਹੈ, ਤਾਂ ਚਰਚਾ ਹੋਣੀ ਲਾਜ਼ਮੀ ਹੈ, ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਣੀ ਲਾਜ਼ਮੀ ਹੁੰਦੀ ਹੈ। ਅੱਜ ਸ਼੍ਰੋਮਣੀ akali dal ਬਾਦਲ ਦੇ ਮੁਖੀ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼੍ਰੀ akal takhat ਸਾਹਿਬ ਦੇ ਉੱਤੇ ਜਿਹੜਾ ਹੈਗਾ ਉਹ ਪੇਸ਼ ਹੋਏ, ਕਿਉਂਕਿ ਬੀਤੇ ਦਿਨ ਪਹਿਲਾਂ ਪੰਜ ਸਿੰਘ ਸਾਹਿਬਾਨ ਨੇ ਸੁਖਬੀਰ ਬਾਦਲ ਨੂੰ ਕਿਹਾ ਸੀ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸ਼੍ਰੀ akal takhat ਸਾਹਿਬ ਤੇ ਪੇਸ਼ ਹੋ। ਦਰਅਸਲ ਕਾਫੀ ਵੱਡੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਤੇ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਬਾਦਲ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੋਨਾਂ ਨੇ ਇੱਕ ਜਿਹੜਾ ਹੈਗਾ ਮੁਆਫੀਨਾਮਾ ਸ਼੍ਰੀ akal takhat ਸਾਹਿਬ ਵਿਖੇ ਅੱਜ ਸੌਂਪਿਆ। ਅਸਲ 'ਚ ਇਸ ਮੁਆਫੀਨਾਮੇ ਦੇ ਕੀ ਮਾਇਨੇ ਨੇ? ਮੁਆਫੀਨਾਮਾ ਜਨਤਕ ਨਹੀਂ ਕੀਤਾ ਗਿਆ, ਇਸ ਮੁਆਫੀਨਾਮੇ ਦੇ ਪਿੱਛੇ ਕੀ ਹੈ, ਉਹਦੇ ਵਿੱਚ ਕੁਝ ਲਿਖਿਆ ਜਾਂ ਕਿਸ ਤਰ੍ਹਾਂ ਦੀ ਗੱਲਬਾਤ ਲਿਖੀ ਹੈ, ਇਹਦੇ ਬਾਰੇ ਤੇ ਅੱਜ ਜਿਹੜੀ ਹੈਗੀ ਹੈ ਬੁਝਾਰਤ ਬਣੀ ਹੋਈ ਹੈ। ਪਰ ਇਹਦੇ ਇਰਦ ਗਿਰਦ ਜਿਹੜੀਆਂ ਗੱਲਾਂ ਘੁੰਮ ਰਹੀਆਂ ਨੇ, ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਸਵਾਲ ਹੈਗੇ ਆ, ਬਹੁਤ ਸਾਰੀਆਂ ਜਿਹੜੀਆਂ ਉਹ ਜਿਹੜੀਆਂ ਕਿਆਸ ਆਰਾਈਆਂ ਲਾਈਆਂ ਜਾ ਰਹੀਆਂ ਨੇ, ਮੀਡੀਆ ਦੇ ਅੰਦਾਜ਼ੇ ਨੇ, ਮੀਡੀਆ ਦੇ ਦੂਜੇ ਸ਼ਬਦਾਂ 'ਚ ਅਸੀਂ ਕਹਿ ਦਈਏ ਸੋਸ਼ਲ ਮੀਡੀਆ ਦੇ ਤੁੱਕੇ ਨੇ, ਲੋਕਾਂ ਦੀਆਂ ਜਿਹੜੀਆਂ ਹੈਗੀਆਂ ਉਹ ਚਿੰਤਾਵਾਂ ਨੇ, ਸਿੱਖ ਸੰਗਤ ਦੇ ਜਿਹੜੇ ਹੈਗੇ ਨੇ ਉਹ ਫਿਕਰ ਨੇ, ਉਹ ਬਹੁਤ ਸਾਰੇ ਸਵਾਲ ਖੜੇ ਕਰਦੇ ਨੇ ਕਿ ਅੱਜ ਸ਼੍ਰੋਮਣੀ akali dal ਜਿਹੜੀ ਸਿੱਖਾਂ ਦੀ ਜਿਹੜੀ ਉਹ ਮਹਿਜ ਇੱਕੋ ਇੱਕ ਜਿਹੜੀ ਸਿਆਸੀ ਪਾਰਟੀ ਰਹੀ ਹੈ ਕਿਸੇ ਵਕਤ, ਹੈ ਤੇ ਹੁਣ ਵੀ ਉਹ ਸਿੱਖਾਂ ਦੀ, ਪਰ ਕੁਝ ਅਜਿਹੇ ਕੰਮ ਜਿਹੜੇ ਨੇ ਪਿਛਲੇ ਦੋ ਜਾਂ ਤਿੰਨ ਦਹਾਕਿਆਂ ਦੇ ਵਿੱਚ ਇਸ ਪਾਰਟੀ ਦੇ ਰਾਜ ਦਰਮਿਆਨ ਹੋਏ, ਜਿਹੜੇ ਸਿੱਖਾਂ ਨੂੰ ਬਿਲਕੁਲ ਵੀ ਜਿਹੜਾ ਹੈਗਾ ਸਹਿ ਸੁਭਾਏ ਉਹ ਸਿੱਖਾਂ ਦੇ ਸੁਭਾਅ ਦੇ ਨਾਲ ਮੇਲ ਨਹੀਂ ਖਾਂਦੇ। ਅੱਜ ਸ਼੍ਰੀ akal takhat ਸਾਹਿਬ ਵਿਖੇ ਪੇਸ਼ ਹੋਏ ਸੁਖਬੀਰ ਬਾਦਲ ਬੇਸ਼ੱਕ ਮੀਡੀਆ ਤੋਂ ਦੂਰੀ ਬਣਾਈ ਰੱਖੀ ਉਹਨਾਂ ਨੇ, ਤਾਂ ਇਹਦੇ ਪਿੱਛੇ ਕੀ ਹੈਗਾ? ਚਾਰ ਜੂਨ ਜਦੋਂ ਲੋਕ ਸਭਾ ਚੋਣਾਂ ਦੇ ਨਤੀਜੇ ਆਉਂਦੇ ਨੇ, ਉਸ ਤੋਂ ਬਾਅਦ ਸ਼੍ਰੋਮਣੀ akali dal ਬਾਦਲ ਦੇ ਵਿੱਚ ਹਿਲਜੁਲ ਹੁੰਦੀ ਆ ਵੀ ਵੱਡੀ ਹਾਰ ਹੋਈ ਆ। ਹਾਰ ਕਿਹਦੀ ਵਜ੍ਹਾ ਕਰਕੇ ਹੋਈ ਆ? ਸੁਖਬੀਰ ਸਿੰਘ ਬਾਦਲ ਤੇਰੇ ਕਰਕੇ ਹੋਈ ਹੈ, ਤੂੰ ਮਾਫੀ ਦੇ, ਸਿੱਧੀ ਜਿਹੀ ਗੱਲ ਆ। ਪਰ ਮਾਫੀ ਤੇ ਦੂਰ ਦੀ ਗੱਲ, ਪਰ ਆਪਸ ਦੇ ਵਿੱਚ akali dal ਦੇ ਵਿੱਚ ਕਾਫੀ ਕਲੇਸ਼ ਪਿਆ। ਕਲੇਸ਼ ਤੋਂ ਬਾਅਦ ਇੱਕ ਧੜਾ ਬਣ ਗਿਆ ਜਿਹਦਾ ਨਾਮ ਕੁਛ ਨੇ ਬਾਗੀ ਧੜਾ ਕਿਹਾ, ਕੁਛ ਨੇ ਉਹਨਾਂ ਨੂੰ ਮੋਦੀ ਧੜਾ ਕਿਹਾ। ਹਾਲਾਂਕਿ ਉਹ ਆਪਣੇ ਆਪ ਨੂੰ ਜਿਹੜਾ ਹੈਗਾ ਸ਼੍ਰੋਮਣੀ akali dal ਬਾਦਲ ਦਾ ਹਿੱਸਾ ਮੰਨਦੇ ਰਹੇ। ਹਾਲਾਂਕਿ ਹੁਣ ਉਹ ਸ਼੍ਰੋਮਣੀ akali dal ਬਾਦਲ ਕਹਿਣਾ ਜਾਂ ਸੁਣਨਾ ਪਸੰਦ ਤੇ ਨਹੀਂ ਕਰਦੇ, ਪਰ ਇਸ ਆਪਣੀ ਸਿਆਸੀ ਜਿਹੜੀ ਹੈਗੀ ਹੈ ਵੋਟਾਂ ਹਾਰਨ ਦੀ ਜਿਹੜੀ ਹੈਗੀ ਚਰਚਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਹੈਗਾ ਉਹ ਧੜਾ ਲੈ ਕੇ ਗਿਆ ਸੀਗਾ। ਤੁਹਾਨੂੰ ਪਤਾ ਹੋਣਾ ਪਿਛਲੀ ਜਿਹੜੀ ਹੈਗੀ ਹੈ ਜੁਲਾਈ ਮਹੀਨੇ ਦੀ ਤਰੀਕ ਦੇ ਵਿੱਚ ਜਿਹੜਾ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਆਪਣਾ ਮੁਆਫੀਨਾਮਾ ਪਲੱਸ ਆਪਣਾ ਕਬੂਲਨਾਮਾ ਜਿਹੜਾ ਹੈਗਾ ਉਹ ਤੇ ਦਿੱਤਾ ਜੀ, ਆਹ ਆ ਗਲਤੀਆਂ ਜਿਹੜੀਆਂ ਹੋਈਆਂ ਨੇ ਪਿਛਲੇ ਸਮੇਂ ਸਾਡੇ ਰਾਜ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੀਤੀਆਂ, ਅਸੀਂ ਵਿੱਚ ਜਿਹੜਾ ਹੈਗਾ ਸ਼ਾਮਲ ਰਹੇ। ਅੱਜ ਸੁਖਬੀਰ ਬਾਦਲ ਨੇ ਆਪਣਾ ਜਿਹੜਾ ਹੈਗਾ ਉਹ ਕਬੂਲਨਾਮਾ ਜਾਂ ਸਪਸ਼ਟੀਕਰਨ ਜਿਹੜਾ ਹੈਗਾ, ਉਹ ਸਪਸ਼ਟੀਕਰਨ ਦੇ ਅਰਥ ਕੁਛ ਹੋਰ ਨੇ, ਕਬੂਲਨਾਮੇ ਦੇ ਅਰਥ ਕੁਛ ਹੋਰ ਨੇ। ਹੁਣ ਤੇ ਸਵਾਲ ਖੜੇ ਹੋ ਜਾਂਦੇ ਨੇ, ਜਿੱਦਾਂ ਮੈਂ ਜਿੱਦਾਂ ਪਹਿਲਾਂ ਕਿਹਾ ਵੀ ਪੰਜਾਬੀਆਂ ਨੂੰ, ਲੋਕਾਂ ਨੂੰ, ਸਿੱਖਾਂ ਨੂੰ ਕਿਸੇ ਨੂੰ ਫਿਕਰ ਹੈ, ਕਿਸੇ ਨੂੰ ਇਹਨਾਂ ਤੇ ਰੌਚਕ ਇੰਟਰਸਟ ਆ, ਰੌਚਕ ਰੁਚੀ ਆ ਵੀ ਕੀ ਹੋਊਗਾ, ਵੇਖੀਏ ਤੁਸੀਂ ਕੀ ਬਣਦਾ ਸਿੱਖਾਂ ਦਾ। ਔਰ ਸਿੱਖਾਂ ਨੂੰ ਜਿਹੜੀ ਚਿੰਤਾ ਵੀ ਹੈ ਵੀ ਸਾਡਾ ਤਖਤ, ਸਾਡੀ ਉਹ ਪਾਰਟੀ ਜਿਸ ਤਖਤ ਦੇ ਵਾਸਤੇ ਸਿੱਖਾਂ ਨੇ ਜਾਨਾਂ ਦਿੱਤੀਆਂ ਹੋਣ, ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਹੋਣ, ਉਸ ਤਖਤ ਦੇ jathedar ਸਾਹਿਬਾਨ ਵੀ ਜਿਹੜੇ ਹੈਗੇ ਨੇ ਅੱਜ ਉਹ ਸਵਾਲਾਂ ਦੇ ਵਿੱਚ ਘਿਰੇ ਹੋਏ ਨੇ। ਸ਼੍ਰੋਮਣੀ akali dal ਬਾਦਲ ਦਾ ਪ੍ਰਧਾਨ ਸੁਖਬੀਰ ਬਾਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਤੇ ਉਸ ਵਕਤ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਡੇਰਾ ਮੁਖੀ ਸਰਸਾ ਬਲਾਤਕਾਰੀ ਰਾਮ ਰਹੀਮ ਨੂੰ ਬਿਨ ਮੰਗੇ ਮੁਆਫੀ ਦਿੱਤੀ ਗਈ, ਦੋ ਹਜ਼ਾਰ ਪੰਦਰਾਂ ਦੀ ਗੱਲ ਕਰ ਰਹੇ ਹਾਂ, ਉਸ ਵਕਤ ਦੇ ਪੰਜੇ jathedar ਸਾਹਿਬਾਨ, ਬੇਸ਼ੱਕ ਅੱਜ ਉਹਨਾਂ ਦੇ ਵਿੱਚੋਂ ਇੱਕ jathedar ਜਿਹੜੇ ਹੈਗੇ ਨੇ ਉਹ ਇਸ ਦੁਨੀਆ ਤੇ ਨਹੀਂ ਹੈ, ਬੇਸ਼ੱਕ ਉਸ ਵਕਤ ਦਾ ਪ੍ਰਧਾਨ ਅਵਤਾਰ ਸਿੰਘ ਮੱਕੜ ਇਸ ਵਕਤ ਦੁਨੀਆ ਦੇ ਵਿੱਚ ਨਹੀਂ ਹੈ। ਹੁਣ ਗੱਲ ਇੱਥੇ ਆ ਜਾਂਦੀ ਹੈ ਵੀ ਜਿਹੜਾ ਗੁਪਤ ਉੱਥੇ ਕਬੂਲਨਾਮਾ, ਗੁਪਤ ਸਪਸ਼ਟੀਕਰਨ ਸੁਖਬੀਰ ਸਿੰਘ ਬਾਦਲ ਨੇ ਸੌਂਪਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਉਹਦੇ 'ਚ ਕੀ ਹੋਏਗਾ? ਕੀ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਬੂਲ ਕੀਤਾ ਵੀ ਹਾਂ ਜਿਹੜੇ ਬਾਗੀ ਧੜੇ ਨੇ ਇਹ ਇਲਜ਼ਾਮ ਲਾਏ ਵੀ ਡੇਰਾ ਮੁਖੀ ਨੂੰ ਬਿਨ ਮੰਗੇ ਮੁਆਫੀ ਦਿੱਤੀ, ਉਹ ਮੇਰੀ ਗਲਤੀ ਹੈ? ਕੀ ਸੁਖਬੀਰ ਸਿੰਘ ਬਾਦਲ ਨੇ ਇਹ ਉੱਥੇ ਕਬੂਲਿਆ ਹੋਏਗਾ, ਜਾਂ ਇਹਦੀ ਜਗ੍ਹਾ ਤੇ ਸੁਖਬੀਰ ਸਿੰਘ ਬਾਦਲ ਨੇ ਇਹ ਇਸ਼ਾਰਾ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਵੱਲ ਕਰਤਾ ਹੋਊਗਾ? ਇੱਕ ਵੱਡੀ ਜਿਹੜੀ ਹੈਗੀ ਹੈ ਸਵਾਲ ਉੱਠ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ, ਜਦੋਂ ਇਹ ਖਬਰਾਂ ਚੱਲ ਰਹੀਆਂ ਨੇ, ਲੋਕਾਂ ਦੇ ਕਮੈਂਟ ਜਿਹੜੇ ਨੇ ਥੱਲੇ ਆ ਰਹੇ ਨੇ ਵੀ ਹੋ ਸਕਦਾ ਸੁਖਬੀਰ ਸਿੰਘ ਬਾਦਲ ਕੁਝ ਐਸਾ ਰਾਹ ਅਪਣਾਉਣ। ਤਾਂ ਪਿਛਲੇ ਅੱਠਾਂ ਦਿਨਾਂ ਦੇ ਵਿੱਚ ਕੀ ਹੋਇਆ ਸੀ, ਇਹਨਾਂ ਤੇ ਵੀ ਗੱਲਬਾਤ ਕਰਾਂਗੇ। ਸੁਖਬੀਰ ਬਾਦਲ ਨੂੰ ਪੰਜ ਸਿੰਘ ਸਾਹਿਬਾਨ, ਜਿਨ੍ਹਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ jathedar ਗਿਆਨੀ ਰਘਬੀਰ ਸਿੰਘ ਜੀ, jathedar ਤਖਤ ਸ੍ਰੀ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਜੀ, ਤੇ ਪਟਨਾ ਸਾਹਿਬ ਤੋਂ ਵੀ ਹਾਜ਼ਰੀ ਲਵਾਈ ਗਈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਵੀ ਹਾਜ਼ਰੀ ਲਵਾਈ ਗਈ, ਸ਼੍ਰੀ ਹਰਮੰਦਰ ਸਾਹਿਬ ਦੇ ਵੀ ਜਿਹੜੇ ਹੈਗੇ ਨੇ ਗ੍ਰੰਥੀ ਉਹ 'ਚ ਬੈਠੇ। ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸੁਖਬੀਰ ਬਾਦਲ ਨੂੰ ਜਿਹੜਾ ਤਲਬ ਕੀਤਾ ਗਿਆ ਵੀ ਆ ਪੰਦਰਾਂ ਦਿਨਾਂ 'ਚ ਪੇਸ਼ ਹੋ। ਤਾਂ ਜਿਹੜੇ ਅੱਠ ਦਿਨ ਬੀਤੇ ਨੇ, ਇਹਨਾਂ ਅੱਠਾਂ ਦਿਨਾਂ ਨੂੰ ਲੈ ਕੇ ਪੇਸ਼ ਹੋਣ ਤੋਂ ਪਹਿਲਾਂ ਕੀ ਕੁਝ ਹੋਇਆ, ਇੱਕ ਦਿਨ ਪਹਿਲਾਂ ਪੇਸ਼ ਹੋਣ ਤੋਂ ਇੱਕ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਕੋਰ ਕਮੇਟੀ ਭੰਗ ਕਰਦੇ ਨੇ, ਉਹਦੇ ਕੀ ਮਾਇਨੇ ਨੇ? ਕੀ ਉਹਦੇ ਇਹ ਮਾਇਨੇ ਨੇ ਜਿਹੜੇ ਅਕਾਲੀ ਆਪਣੇ ਆਪ ਨੂੰ ਬਾਗੀ ਅਖਵਾ ਰਹੇ ਨੇ, ਜਾਂ ਜਿਹੜੇ ਇਹ ਕਹਿ ਰਹੇ ਨੇ ਵੀ ਜੇ ਸੁਖਬੀਰ ਬਾਦਲ ਅਸਤੀਫਾ ਦਊਗਾ ਤਾਂ ਅਸੀਂ ਇਸ akali dal ਦੀ ਜਿਹੜੀ ਹੈਗੀ ਆ ਉਹ ਪ੍ਰਧਾਨਗੀ ਕਬੂਲ ਕਰਾਂਗੇ, ਜੇ ਸੁਖਬੀਰ ਬਾਦਲ ਹੀ ਪ੍ਰਧਾਨ ਰਹੂਗਾ ਤਾਂ ਅਸੀਂ akali dal ਸੁਧਾਰ ਲਹਿਰ ਜਿਹੜੀ ਸ਼ੁਰੂ ਹੋ ਗਈ ਹੈ ਉਹ ਚਲਾਵਾਂਗੇ। ਤਾਂ ਕੀ akali dal ਸੁਧਾਰ ਲਹਿਰ ਇਸ ਮੁਆਫੀਨਾਮੇ, ਇਸ ਸਪਸ਼ਟੀਕਰਨ ਜਿਹੜਾ ਹੈਗਾ ਜਾਂ ਕਬੂਲਨਾਮਾ, ਮੁਆਫੀਨਾਮਾ ਨਹੀਂ ਕਹਿ ਸਕਦੇ, ਇਹ ਤੋਂ ਬਾਅਦ ਉਹਨਾਂ ਦੀ ਕੀ ਰਾਏ ਹੈਗੀ, ਅਸੀਂ ਇਹਨਾਂ ਤੇ ਵੀ ਗੱਲਬਾਤ ਕਰਨੀ ਆ। ਤਾਂ ਬੜੀ ਖਾਸ ਗੱਲ ਹੈ, ਬਾਗੀ ਧੜੇ ਨੇ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਖੇ ਜਾ ਕੇ ਚਾਰ ਮੁੱਖ ਤੌਰ ਤੇ ਮੁੱਦੇ ਚੁੱਕੇ। ਬਲਾਤਕਾਰੀ ਰਾਮ ਰਹੀਮ, ਕਾਤਲ ਗੁਰਮੀਤ ਰਾਮ ਰਹੀਮ ਨੂੰ ਜਿਹੜੀ ਹੈਗੀ ਬਿਨ ਮੰਗੇ ਮੁਆਫੀ ਦਿੱਤੀ ਗਈ, ਉਹਨਾਂ ਕਿਹਾ ਵੀ ਇਹਦਾ ਅਸੀਂ ਵਿਰੋਧ ਕੀਤਾ। ਤੇ ਉਸ ਤੋਂ ਬਾਅਦ ਫਿਰ ਬਹਿਬਲ ਕਲਾਂ ਗੋਲੀਕਾਂਡ ਹੁੰਦਾ, ਬਰਗਾੜੀ ਬੇਅਦਬੀ ਮਾਮਲਾ ਹੁੰਦਾ, ਉਹਦੇ ਤੇ ਸਵਾਲ ਉਠਾਏ ਨੇ। ਸੁਮੇਧ ਸੈਣੀ, ਇਜ਼ਹਾਰ ਆਲਮ ਵਰਗਿਆਂ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਨੁਮਾਇੰਦਗੀਆਂ ਦੇ ਵਿੱਚ ਜਿਹੜਾ ਹੈਗਾ ਗਲਤ ਕੰਮ ਹੋਣੇ, ਉਹਨਾਂ ਦੇ ਉੱਤੇ ਸਵਾਲ ਉਠਾਏ ਹੈਗੇ ਨੇ। ਤਾਂ ਇਸ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹੈਗੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਹੈਗਾ ਪੇਸ਼ ਹੋਣ ਤੋਂ ਪਹਿਲਾਂ ਉਸ ਵਕਤ ਦੇ ਆਈ ਜੀ ਰਣਬੀਰ ਸਿੰਘ ਖੱਟੜਾ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ਨੂੰ ਆਪਣਾ ਜਿਹੜਾ ਹੈਗਾ ਪੱਖ ਜਾਂ ਆਪਣਾ ਪੱਤਰ ਸੌਂਪਿਆ। ਤਿੰਨ ਧਿਰਾਂ ਹੋ ਗਈਆਂ, ਇੱਕ ਸੁਖਬੀਰ ਸਿੰਘ ਬਾਦਲ ਮੌਜੂਦਾ ਪ੍ਰਧਾਨ ਸ਼੍ਰੋਮਣੀ akali dal ਬਾਦਲ, ਇੱਕ ਬਾਗੀ ਅਕਾਲੀ ਜਿਹੜੇ ਸ਼੍ਰੋਮਣੀ akali dal ਬਾਦਲ ਸੁਖਬੀਰ ਸਿੰਘ ਬਾਦਲ ਦੇ ਕੁਝ ਮਿੱਤਰ ਰਹੇ, ਕੁਝ ਵੱਡੇ ਰਹੇ, ਕੁਝ ਛੋਟੇ ਰਹੇ, ਕੋਈ ਪ੍ਰਕਾਸ਼ ਸਿੰਘ ਬਾਦਲ ਦੇ ਹਾਣੀ ਰਹੇ, ਜਿਹੜੇ ਸਾਰੇ ਉਸ ਵਕਤ akali dal ਦਾ ਹਿੱਸਾ ਸੀ ਜਦੋਂ ਡੇਰਾ ਮੁਖੀ ਨੂੰ ਮੁਆਫੀ ਦਿੱਤੀ। ਉਹ ਸਾਰੇ ਉਦੋਂ ਵੀ akali dal ਦਾ ਹਿੱਸਾ ਸੀ ਜਦੋਂ ਬੇਅਦਬੀਆਂ ਹੋਈਆਂ, ਉਹ ਸਾਰੇ ਉਸ ਵਕਤ ਵੀ akali dal ਦਾ ਹਿੱਸਾ ਸੀ ਜਦੋਂ ਬਰਗਾੜੀ ਦੇ ਵਿੱਚ, ਬਹਿਬਲ ਕਲਾਂ ਦੇ ਵਿੱਚ ਗੋਲੀ ਚੱਲਦੀ ਦੋ ਸਿੱਖਾਂ ਦੀ ਜਿਹੜੀ ਹੈਗੀ ਹੈ ਸ਼ਹੀਦੀ ਹੋ ਜਾਂਦੀ ਹੈ। ਉਸ ਵਕਤ ਉਹਨਾਂ ਦੇ ਵਿੱਚੋਂ ਕੋਈ ਵੀ ਵਿਅਕਤੀ ਸਾਹਮਣੇ ਆ ਕੇ ਕਿਸੇ ਨੇ ਵਿਰੋਧਤਾ ਨਹੀਂ ਕੀਤੀ। ਇਹ ਮੀਡੀਆ ਜਿਹੜਾ ਹੈਗਾ ਦੱਸ ਰਿਹਾ, ਤੁਹਾਨੂੰ ਕਿਤੇ ਵੀ ਖਬਰ ਨਹੀਂ ਮਿਲੂਗੀ ਵੀ ਕਿਤੇ ਚੰਦੂ ਮਾਜਰਾ ਨੇ ਕਿਹਾ ਹੋਵੇ, ਕਿਤੇ ਮਲੂਕਾ ਨੇ ਕਿਹਾ ਹੋਵੇ, ਕਿਤੇ ਬੀਬੀ ਜਗੀਰ ਕੌਰ ਨੇ ਕਿਹਾ ਹੋਵੇ, ਕਿਤੇ ਜਿਹੜਾ ਹੈਗਾ ਕਿਸੇ ਹੋਰ ਆਗੂ ਨੇ ਕਿਹਾ ਹੋਵੇ ਵੀ ਭਾਈ ਨਾ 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 ਬੇਅਦਬੀ ਬੜੀ ਜਿਹੜੀ ਮਾੜੀ ਹੋ ਗਈ ਤੇ akali dal ਇਹਦੇ ਵਾਸਤੇ ਜ਼ਿੰਮੇਵਾਰ ਆ ਜਾਂ ਸੁਖਬੀਰ ਸਿੰਘ ਬਾਦਲ ਇਹਦੇ ਵਾਸਤੇ ਜ਼ਿੰਮੇਵਾਰ ਆ। ਨੌ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਮਿੱਤਰਾਂ ਨੂੰ ਜਾਂ ਪ੍ਰਕਾਸ਼ ਸਿੰਘ ਬਾਦਲ ਦੇ ਹਾਣੀਆਂ ਨੂੰ ਇਹ ਮਹਿਸੂਸ ਹੋਇਆ ਵੀ ਬੇਅਦਬੀ ਹੋਈ ਇਹ ਤਾਂ ਬੜਾ ਮਾੜਾ ਕੰਮ ਸੀ। ਇੱਕ ਤਾਂ ਸਵਾਲ ਇੱਥੇ ਆਮ ਲੋਕਾਂ ਦੇ ਮਨ 'ਚ ਵੀ ਜ਼ਿਹਨ ਦੇ ਵਿੱਚ ਆ ਵੀ ਨੌ ਸਾਲ ਤੁਸੀਂ ਸੁੱਤੇ ਕਿਉਂ ਰਹੇ। ਅਸਲੀ ਪਿਛਲੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਸ਼੍ਰੋਮਣੀ akali dal ਬਾਦਲ ਦੇ ਦੋਹਾਂ ਧਿਰਾਂ ਦੇ ਜਿਹੜਾ ਹੈਗਾ ਮੁਖੀ, ਉਹਨਾਂ ਦੇ ਨਾਲ ਬਹੁਤ ਸਾਰੀਆਂ ਮੁਲਾਕਾਤਾਂ ਕੀਤੀਆਂ, ਇੰਟਰਵਿਊਜ਼ ਕੀਤੀਆਂ, ਤੁਸੀਂ ਸਾਰਿਆਂ ਨੇ ਜਿਹੜੀਆਂ ਹੈਗੀਆਂ ਆਪਣੇ jasveer singh show ਦੇ ਉੱਤੇ ਜਿਹੜੀਆਂ ਸੁਣੀਆਂ ਨੇ। ਤਾਂ ਉਹਨਾਂ ਦੇ ਵਿੱਚ ਜਿਹੜਾ ਬਾਗੀ ਧੜਾ ਉਹ ਆਪਣੇ ਨੂੰ ਆਪ ਨੂੰ ਇਹ ਕਹਿ ਰਿਹਾ ਵੀ ਅਸੀਂ ਕਬੂਲ ਕਰਦੇ ਹਾਂ ਸਾਡੇ ਰਾਜ ਦੇ ਵਿੱਚ ਇਹ ਜਿਹੜੀਆਂ ਗੁਨਾਹ ਜਿਹੜੇ ਨੇ, ਇਹ ਜਿਹੜੇ ਕੁਤਾਹੀਆਂ ਜਿਹੜੀਆਂ ਹੋਈਆਂ, ਸਾਨੂੰ ਪੰਥਕ ਮਰਿਆਦਾ ਅਨੁਸਾਰ ਜਿਹੜੀ ਹੈਗੀ ਆ ਸਜ਼ਾ ਜਾਂ ਸੇਵਾ ਲਾਈ ਜਾਵੇ। ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਕਸੂਤੇ ਤੌਰ ਤੇ ਫਸਾ ਲਿਆ ਸੀ। ਸੁਖਬੀਰ ਸਿੰਘ ਬਾਦਲ ਉਸੇ ਦਿਨ ਹੀ ਕਸੂਤੇ ਤੌਰ ਤੇ ਫਸ ਗਏ ਸੀ, ਹਾਲਾਂਕਿ ਜਿਸ ਦਿਨ ਉਹਨਾਂ ਨੇ ਆਪਣਾ ਮੁਆਫੀਨਾਮਾ ਜਾਂ ਆਪਣਾ ਕਬੂਲਨਾਮਾ, ਆਪਣਾ ਗਲਤੀਆਂ ਦਾ ਜਿਹੜਾ ਪੱਤਰ ਸੀ ਸੌਂਪਿਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤਾਂ ਉਸ ਦਿਨ ਮੀਟਿੰਗ ਹੋਈ akali dal ਦੀਆਂ ਕਈ ਮੀਟਿੰਗਾਂ ਕੀਤੀਆਂ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦਿਨਾਂ ਦੇ ਵਿੱਚ ਆਪਣੇ ਤੌਰ ਤੇ ਮੀਡੀਆ ਦੇ ਵਿੱਚ ਆਉਣਾ ਵੀ ਠੀਕ ਨਹੀਂ ਸਮਝਿਆ, ਜਾਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਆਪਣੇ ਜਿਹੜੇ akali dal ਬਾਦਲ ਦੇ ਜਿਹੜੇ ਮੀਡੀਆ ਅਦਾਰੇ ਹੈਗੇ ਨੇ ਉਹਨਾਂ ਰਾਹੀਂ ਵੀ ਕੋਈ ਵੀ ਦੋ ਸ਼ਬਦ ਬੋਲਣੇ ਜਿਹੜੇ ਹੈਗੇ ਨੇ ਠੀਕ ਨਾ ਸਮਝੇ। ਤਾਂ ਅਚਨਚੇਤ ਜਿਹੜੇ ਨੇ jathedar ਸਾਹਿਬਾਨ ਸੁਖਬੀਰ ਬਾਦਲ ਨੂੰ ਪੰਦਰਾਂ ਦਿਨਾਂ ਦੇ ਵਿੱਚ ਹਾਜ਼ਰ ਹੋਣ ਲਈ ਜਿਹੜਾ ਹੈਗਾ ਉਹ ਸੁਨੇਹਾ ਦਿੰਦੇ ਨੇ, ਤਲਬ ਕਰਦੇ ਨੇ, ਹੁਕਮ ਲਾਉਂਦੇ ਨੇ। ਸੁਖਬੀਰ ਸਿੰਘ ਬਾਦਲ ਸ਼੍ਰੀ akal takhat ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ ਹੁਣ ਜਿਹੜੇ ਸਵਾਲ ਉੱਠ ਰਹੇ ਨੇ, ਜਿਹੜੀਆਂ ਗੱਲਾਂ ਹੈਗੀਆਂ ਨੇ ਸਿਆਸੀ ਗਲਿਆਰਿਆਂ ਦੇ ਵਿੱਚ, ਕਹਿੰਦੇ ਸੁਖਬੀਰ ਬਾਦਲ ਵੀ ਵਿਦੇਸ਼ ਜਾਂਦਾ, ਯੂਕੇ ਕਹਿ ਰਹੇ ਆ, jathedar ਵੀ akal takhat ਸਾਹਿਬ ਤੋਂ ਵਿਦੇਸ਼ ਜਾਂਦੇ ਨੇ, ਯੂਕੇ ਕਹਿ ਰਹੇ ਆ, ਦਿੱਲੀ ਕਮੇਟੀ ਦੇ ਪ੍ਰਧਾਨ ਵੀ ਵਿਦੇਸ਼ ਜਾਂਦੇ ਨੇ, ਉਹ ਵੀ ਯੂਕੇ। ਤਾਂ ਯੂਕੇ ਦੇ ਵਿੱਚ ਕਿਹੜੀ ਗੁਪਤ ਮਿਲਣੀ ਹੋਈ ਹੈ, ਜਿੱਥੇ ਕੋਈ ਕਿਹੜੀ ਚਰਚਾ ਹੋਈ ਹੈ ਕਿ ਸ਼੍ਰੀ akal takhat ਸਾਹਿਬ ਦੇ ਉੱਤੇ ਜਿਹੜਾ ਹੈਗਾ ਪੇਸ਼ ਹੋਣ ਦੀ ਕੋਈ ਚਰਚਾ ਹੋਈ ਹੈ? ਜੇ jathedar ਸਾਹਿਬ ਵੀ ਉੱਥੇ ਸੀਗੇ, ਕਿਉਂਕਿ ਹਾਲਾਂਕਿ ਮੀਡੀਆ ਦੇ ਵਿੱਚ ਕੋਈ ਤਸਵੀਰ ਕੋਈ ਫੋਟੋ ਆਈ ਤਾਂ ਨਹੀਂ, ਆ ਜਾਣੀ ਹੈ, ਕੋਈ ਚੀਜ਼ਾਂ ਜਿਹੜੀਆਂ ਉਹ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ। ਜਿਹੜੀ ਗੁਪਤ ਮੀਟਿੰਗ ਹੋਈ ਹੈ, ਜਿਹੜੇ ਬਹੁਤ ਸਾਰੇ ਜਿਹੜੇ ਇਲਜ਼ਾਮ ਲੱਗ ਰਹੇ ਨੇ, ਗੱਲਾਂ ਉੱਡ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਭਾਈ ਉੱਥੇ ਮੀਟਿੰਗ ਹੋਈ ਤਾਂ ਕਿ ਕਿਤੇ ਹੋਰ ਪਤਾ ਲੱਗ ਜਾਊਗਾ ਵੀ jathedar, ਪ੍ਰਧਾਨ ਤੇ ਦਿੱਲੀ ਕਮੇਟੀ ਦਾ ਪ੍ਰਧਾਨ ਮਿਲ ਰਹੇ ਨੇ, ਆਖਿਰ ਕਿਹੜੀ ਖਿਚੜੀ ਉੱਥੇ ਪੱਕੀ ਹੈ। ਤਾਂ ਇਸ ਵਕਤ ਸਿੱਖਾਂ ਦੀਆਂ ਨਿਗਾਹਾਂ ਜਿਹੜੀਆਂ ਨੇ ਸ਼੍ਰੀ akal takhat ਸਾਹਿਬ ਦੇ jathedar, ਮੌਜੂਦਾ jathedar ਸਾਹਿਬਾਨ ਦੇ ਉੱਤੇ ਟਿਕੀਆਂ ਹੋਈਆਂ ਨੇ ਕਿ ਜੋ ਪਿਛਲੇ ਦੋ ਜਾਂ ਤਿੰਨ ਦਹਾਕਿਆਂ ਦੇ ਵਿੱਚ, ਖਾਸ ਕਰ ਪਿਛਲੇ ਇੱਕ ਦਹਾਕੇ ਦੇ ਵਿੱਚ ਸ਼੍ਰੀ akal takhat ਸਾਹਿਬ ਜਿਹੜੀ ਕਿ ਸਿੱਖਾਂ ਦੀ ਸਰਵਉੱਚ ਅਦਾਲਤ ਹੈ, ਉਸ akal takhat ਸਾਹਿਬ ਦੀ ਉਹ ਜਿਹੜੀ ਪਦਵੀ ਹੈ, ਜਿਹੜੀ ਉੱਥੇ ਪੰਜ ਸਿੰਘ ਸਾਹਿਬਾਨ ਪੰਜ ਤਖਤਾਂ ਦੀ ਅਗਵਾਈ ਕਰਦੇ ਨੇ, ਜਿਹੜੇ ਸਿੱਖਾਂ ਦੇ ਵਿੱਚ ਕੋਈ ਪੰਥਕ ਤੌਰ ਤੇ ਵੱਡਾ ਮਸਲਾ ਹੋਵੇ, ਸਿਆਸੀ ਤੌਰ ਤੇ ਸਿੱਖਾਂ ਦਾ ਵੱਡਾ ਮਸਲਾ ਹੋਵੇ, ਕੋਈ ਵੱਡਾ ਕੋਈ ਜਿਹੜਾ ਹੈਗਾ ਔਖਾ ਸਮਾਂ ਆ ਜਾਵੇ, ਪੰਥਕ ਹਾਲਾਤਾਂ ਦੇ ਵਿੱਚ ਕੋਈ ਕਠਿਨਾਈ ਭਰਾ ਸਮਾਂ ਆ ਜਾਵੇ, ਤਾਂ ਸਿੱਖ ਜਿਹੜੇ ਨੇ ਆਪਣੇ ਤਖਤ ਵੱਲ ਤੱਕਦੇ ਨੇ। ਤਾਂ ਤਖਤ ਸਾਹਿਬ ਦੇ jathedar ਜਿਹੜੇ ਨੇ ਉਹ ਇਸ ਵਕਤ ਕਿਹੜਾ ਹੁਕਮ ਜਿਹੜਾ ਹੈਗਾ ਸੁਖਬੀਰ ਬਾਦਲ ਨੂੰ ਸੁਣਾਉਣਗੇ, ਇਹ ਉਡੀਕ ਕੀਤੀ ਜਾ ਰਹੀ ਹੈ। ਇਤਿਹਾਸ ਕੀ ਕਹਿੰਦਾ? ਇਤਿਹਾਸ ਇਹ ਕਹਿੰਦਾ ਦੋ ਜਾਂ ਤਿੰਨ ਤਰੀਕਿਆਂ ਨਾਲ ਜਿਹੜਾ ਹੈਗਾ ਸ਼੍ਰੀ akal takhat ਸਾਹਿਬ ਦੇ ਜਥੇਦਾਰਾਂ ਨੇ ਇਤਿਹਾਸ ਦੇ ਵਿੱਚ ਭੂਮਿਕਾ ਨਿਭਾਈ ਹੈ। ਜੇ akali dal ਦੇ ਪ੍ਰਧਾਨ ਵੱਲੋਂ ਜਾਂ ਸਿੱਖ ਰਾਜ ਦੇ ਮਹਾਰਾਜੇ ਵੱਲੋਂ ਕੋਈ ਕੁਤਾਹੀ ਹੋਈ ਹੈ, ਕੋਈ ਗਲਤੀ ਹੋਈ ਹੈ, ਤਾਂ akal takhat ਸਾਹਿਬ ਦੇ jathedar ਨੇ ਉੱਥੇ ਕੋੜੇ ਮਾਰਨ ਦੀ ਸਜ਼ਾ ਤੱਕ ਵੀ ਸੁਣਾਈ ਹੈ। ਅਕਾਲੀ ਫੂਲਾ ਸਿੰਘ ਜਿਹੜੇ ਬੁੱਢਾ ਦਲ ਦੇ ਛੇਵੇਂ ਮੁਖੀ ਸੀ, ਉਸ ਵਕਤ ਜਿਹੜਾ ਹੈਗਾ ਤਖਤ ਸਾਹਿਬਾਨ ਦਾ ਜਿਹੜਾ ਸਾਰਾ ਸੁਚੱਜਾ ਪ੍ਰਬੰਧ ਆ, ਸਾਰੀ ਸੇਵਾ ਸੰਭਾਲ ਆ, ਉਹ ਨਿਹੰਗ ਸਿੰਘ ਜਿਹੜਾ ਹੈਗਾ ਫੌਜਾਂ ਕੋਲ ਸੀਗੀ। ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ, ਜਿਹੜਾ ਕਿ ਇੱਕ ਨਾਚੀ ਦੇ ਨਾਲ ਦਰਬਾਰ ਸਾਹਿਬ ਵੱਲ ਨੂੰ ਜਾ ਰਿਹਾ, ਉਹਨੂੰ ਰੋਕਿਆ ਤੇ ਉਹਨੂੰ ਅਗਲੇ ਦਿਨ ਬੁਲਾਇਆ ਤਖਤ ਸਾਹਿਬ ਤੇ, ਤਲਬ ਕੀਤਾ। ਮਹਾਰਾਜਾ ਰਣਜੀਤ ਸਿੰਘ ਪੇਸ਼ ਹੋਇਆ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਮਾਰਨ ਦੀ ਸਜ਼ਾ ਸੁਣਾਈ ਗਈ। ਕੋੜੇ ਮਾਰਨ ਦੀ ਭਾਈ ਇਹਨੂੰ ਜਿਹੜੀ ਇਹ ਦੰਡ ਦਿਓ, ਇਹਨੂੰ ਸਜ਼ਾ ਦਿਓ। ਹਾਲਾਂਕਿ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਹੱਥ ਜੋੜ ਕੇ, ਸਿਰ ਝੁਕਾ ਕੇ ਆਪਣੇ ਜਿਹੜਾ ਹੈਗਾ ਉਸ ਗੁਨਾਹ ਨੂੰ, ਉਸ ਗਲਤੀ ਨੂੰ, ਉਸ ਜਿਹੜੀ ਕੁਰੀਤੀ ਨੂੰ ਪ੍ਰਵਾਨ ਕੀਤਾ ਤੇ ਉਸ ਤਖਤ ਅੱਗੇ ਉਹਨੇ ਸਿਰ ਝੁਕਾਇਆ। ਦੁਨੀਆ ਦਾ ਰਾਜਾ ਹੈ ਜਿਹੜਾ ਭਿਖਾਰੀਆਂ ਦੇ ਸੋਨੇ, ਜਿਹੜੇ ਲੋਹੇ ਨੂੰ ਸੋਨਾ ਬਣਾਉਂਦਾ ਹੈ, ਐਸਾ ਰਾਜਾ ਜਿਹਦੇ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਲੱਗੀ, ਐਸਾ ਰਾਜਾ ਜਿਹਦੇ ਰਾਜ ਦੇ ਵਿੱਚ ਨਿਆਂ ਹੀ ਹੋਇਆ, ਪਰ ਧਰਮ ਅੱਗੇ ਸਿਰ ਝੁਕਾਉਂਦਾ। ਤੇ ਇੱਕ ਤਾਂ ਇਹ ਬਹੁਤ ਵੱਡੀ ਉਦਾਹਰਨ ਹੈ ਕਿ ਇਸ ਵਕਤ jathedar ਸਾਹਿਬਾਨ ਉਹ ਅਕਾਲੀ ਫੂਲਾ ਸਿੰਘ ਵਾਲਾ ਜਿਹੜਾ ਹੈਗਾ ਮੁੜ ਤੋਂ ਕਿਰਦਾਰ ਦੀ ਝਲਕ ਦੇ ਸਕਦੇ ਨੇ? ਕਿਉਂਕਿ ਗਲਤੀਆਂ ਜਿਹੜੀਆਂ akali dal ਤੋਂ ਹੋਈਆਂ ਨੇ, ਜਿਹੜੇ ਇਲਜ਼ਾਮ ਸ਼੍ਰੋਮਣੀ akali dal ਦੇ ਆਪਣੇ ਹੀ ਆਗੂ ਜਿਹੜੇ ਹੈਗੇ ਨੇ, ਕਿਉਂਕਿ ਬਾਹਰਲੇ ਲੋਕ ਤੇ ਲਾ ਹੀ ਰਹੇ ਸੀ ਨਾ, ਸਿੱਖ ਤੇ ਲਾ ਹੀ ਰਹੇ ਸੀ ਨਾ, ਵਿਰੋਧੀ ਸਿਆਸੀ ਪਾਰਟੀਆਂ ਤੇ ਲਾ ਹੀ ਰਹੇ ਸੀ ਨਾ, ਵਿਰੋਧੀ ਪੰਥਕ ਧਿਰਾਂ ਵੀ ਲਾ ਰਹੀਆਂ ਸੀਗੀਆਂ, ਪਰ ਇਸ ਵਕਤ akali dal ਦੇ ਸੁਖਬੀਰ ਸਿੰਘ ਬਾਦਲ ਦੇ ਸੱਜੇ ਤੇ ਖੱਬੇ ਰਹਿਣ ਵਾਲੇ ਲੋਕਾਂ ਨੇ ਸਬੂਤਾਂ ਸਮੇਤ ਸ਼੍ਰੀ akal takhat ਸਾਹਿਬ ਦੇ ਵਿੱਚ ਪਵਿੱਤਰ ਤਖਤ ਦੇ ਉੱਤੇ ਜਾ ਕੇ ਦਿੱਤੇ ਨੇ ਵੀ ਆਹ ਆਹ ਗਲਤੀਆਂ ਹੋਈਆਂ, ਅਸੀਂ ਰੋਕਿਆ ਸੀ ਅੰਦਰ, ਸੁਖਬੀਰ ਬਾਦਲ ਨਹੀਂ ਰੁਕਿਆ। ਤਾਂ ਕੀ ਸ਼੍ਰੀ akal takhat ਸਾਹਿਬ ਦੇ jathedar ਸਾਹਿਬਾਨ ਇਸ ਵਕਤ ਅਕਾਲੀ ਫੂਲਾ ਸਿੰਘ ਵਰਗਾ ਰੋਲ ਅਦਾ ਕਰ ਸਕਦੇ ਨੇ? ਜਾਂ ਦੂਜਾ ਰੂਪ ਜਿਹੜਾ ਹੈਗਾ, ਉਦਾਹਰਨ ਦੇ ਤੌਰ ਤੇ ਕੀ ਹੋਇਆ, ਜਦੋਂ akali dal ਦੇ ਵਿੱਚ ਜਿਹੜਾ ਹੈਗਾ ਟੌਹੜੇ ਨੂੰ ਲੈ ਕੇ, ਬਾਦਲਾਂ ਨੂੰ ਲੈ ਕੇ, ਜਾਂ ਉਸ ਤੋਂ ਪਹਿਲਾਂ ਬਰਨਾਲੇ ਨੂੰ ਲੈ ਕੇ akali dal ਦੇ ਵਿੱਚ ਫਿਰ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਬਣੇ ਰਹੇ। akali dal ਦੋ ਧੜਾਂ ਦੇ ਵਿੱਚ ਖਿੰਡ ਗਿਆ ਸੀਗਾ। ਅੱਜ ਤੇ ਸ਼੍ਰੋਮਣੀ akali dal ਦੀਆਂ ਜਿਹੜੀਆਂ ਦੋ ਧਿਰਾਂ ਨੇ, ਇੱਕ ਬਾਗੀ ਧੜਾ ਜਿਹੜਾ ਕਹਿ ਰਿਹਾ ਵੀ ਅਸੀਂ ਸ਼੍ਰੋਮਣੀ akali dal ਸੁਧਾਰ ਲਹਿਰ ਚਲਾਵਾਂਗੇ, ਇੱਕ ਸੁਖਬੀਰ ਸਿੰਘ ਬਾਦਲ ਵਾਲਾ ਤੇ ਜਿਹੜਾ ਧਿਰ ਹੈਗਾ ਉਹ ਕਹਿੰਦੇ ਵੀ ਸੁਖਬੀਰ ਬਾਦਲ is best, ਇਸ ਤੋਂ ਚੰਗਾ ਕੋਈ ਹੋ ਹੀ ਨਹੀਂ ਸਕਦਾ, ਇਹ ਤੇ ਨਿਮਰਤਾ ਹੀ ਬੜੀ ਹੈ, ਇਹ ਤੇ ਨਿਮਾਣਾ ਸਿੱਖ ਹੀ ਬਹੁਤ ਹੈ, ਇਹ ਤਾਂ ਜੀ ਦਿਲ ਦਾ ਰਾਜਾ ਹੈ, ਉਹ ਧਿਰ ਕਹਿ ਰਹੀ ਹੈ, ਉਹਨਾਂ ਨੂੰ ਜਾਪਦਾ ਹੋਣਾ ਕੁਛ। ਤਾਂ ਦੋ ਧਿਰਾਂ ਨੇ, ਪਰ ਜਿਹੜੀ ਗੱਲਬਾਤ ਹੋ ਰਹੀ ਆ ਉਹ ਖਾਲੀ ਹੱਥਾਂ ਨਾਲ ਹੀ ਹੋ ਰਹੀ ਆ। ਇਤਿਹਾਸ ਦੇ ਵਿੱਚ ਇੱਕ ਇਹ ਵੀ ਸਮਾਂ ਆਇਆ ਸੀਗਾ ਜਦੋਂ ਬਰਨਾਲਾ ਤੇ ਤਲਵੰਡੀ ਵੇਲੇ ਦੋ ਧਿਰਾਂ ਆ ਗਈਆਂ, ਇੱਕ ਧਿਰ ਤਲਵੰਡੀ ਵੱਲ ਹੈ, ਇੱਕ ਧਿਰ ਬਰਨਾਲਾ ਜਿਹੜੇ akali dal ਦੇ ਪ੍ਰਧਾਨ ਸੀ ਉਹਨਾਂ ਵੱਲ ਆ। ਤਾਂ ਦੋਹਾਂ ਧਿਰਾਂ ਦੇ ਵਿੱਚ ਐਡਾ ਜਿਹੜਾ ਤਿੱਖਾ ਮਾਹੌਲ ਬਣ ਗਿਆ, ਉਧਰ ਵੀ ਬੰਦੂਕਾਂ ਵਾਲੇ, ਉਧਰ ਵੀ ਬੰਦੂਕਾਂ ਵਾਲੇ, ਕਾਹਦੇ ਵਾਸਤੇ ਵੀ ਸ਼੍ਰੋਮਣੀ akali dal ਦੀ ਪ੍ਰਧਾਨਗੀ ਜਿਹੜੀ ਆ ਇਹਨੂੰ ਦਿੱਤੀ ਜਾਵੇ, ਬਰਨਾਲਾ ਨੂੰ ਦਿੱਤੀ ਜਾਵੇ, ਇਹਨੂੰ ਦਿੱਤੀ ਜਾਵੇ, ਬਰਨਾਲਾ ਤੋਂ ਤਲਵੰਡੀ ਨੂੰ ਦਿੱਤੀ ਜਾਵੇ, ਇਹ ਚੱਲ ਰਿਹਾ ਸੀਗਾ। ਤਾਂ ਉਸ ਵਕਤ ਦੇ ਪ੍ਰਧਾਨ ਦੀ ਸਿਆਣਪ ਕੀ ਰਹੀ? ਬਾਹਰ ਦੋ ਧਿਰਾਂ ਖਲੋਤੀਆਂ ਨੇ, ਟਕੂਏ, ਕਿਰਪਾਨਾਂ, ਹਥਿਆਰ ਲੈ ਕੇ। ਇਤਿਹਾਸ ਦੱਸਦਾ ਇਹਦੇ ਬਾਰੇ ਬਹੁਤ ਸਾਰੇ, ਕੋਈ ਇਹ ਤੇ ਹੈ ਨਹੀਂ ਕੋਈ ਪੰਜ ਸੌ ਸਾਲ ਪੁਰਾਣੀ ਗੱਲ ਹੈ, ਮਹਿਜ ਚਾਰ ਦਹਾਕੇ ਪੁਰਾਣੀ ਗੱਲ ਹੈ। ਤਾਂ ਉਸ ਵਕਤ ਸ਼੍ਰੋਮਣੀ akali dal ਦੇ ਉਸ ਵਕਤ ਦੇ ਪ੍ਰਧਾਨ ਨੇ ਖੁਦ ਹੀ ਜਿਹੜਾ ਹੈਗਾ ਸਰੋਪਾ ਦੂਜੇ ਪ੍ਰਧਾਨ ਨੂੰ ਪਾਤਾ, ਭਾਈ ਆਪਾਂ ਨਹੀਂ ਚਾਹੁੰਦੇ ਇੱਥੇ ਭਰਾ ਮਾਰੂ ਜੰਗ ਹੋਵੇ। ਤਾਂ ਕੀ ਇਸ ਵਕਤ ਦੇ ਸ਼੍ਰੋਮਣੀ akali dal ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਸ ਪ੍ਰਧਾਨ ਵਾਲਾ ਜਿਹੜਾ ਹੈਗਾ ਉਹ ਬਿਰਤਾਂਤ akali dal ਵਾਲਾ, ਬਰਨਾਲਾ ਵਾਲਾ, ਤਲਵੰਡੀ ਵਾਲਾ ਦੁਹਰਾ ਸਕਦੇ ਨੇ? ਮੰਗ ਰਹੇ ਨੇ ਉਹਨਾਂ ਦੇ ਸਾਥੀ ਅਸਤੀਫਾ। ਸਿੱਖ ਕੌਮ ਤੇ ਦੋ ਹਜ਼ਾਰ ਪੰਦਰਾਂ ਜਦੋਂ ਦੀਆਂ ਬੇਅਦਬੀਆਂ ਹੋਈਆਂ ਨੇ ਉਦੋਂ ਤੋਂ ਮੰਗ ਰਹੀ ਹੈ। ਕੀ ਸੁਖਬੀਰ ਸਿੰਘ ਬਾਦਲ ਅੱਜ ਜਿਹੜਾ ਸਪਸ਼ਟੀਕਰਨ ਦੇ ਕੇ ਆਏ ਨੇ ਉਹਦੇ ਵਿੱਚ ਇਹ ਲਿਖਿਆ ਹੋਇਆ ਵੀ ਆਹ ਗੁਨਾਹ ਸਾਥੋਂ ਹੋਏ ਆ, ਜਾਣੇ 'ਚ ਹੋਏ ਆ ਜਾਂ ਅਣਜਾਣੇ 'ਚ ਹੋਏ ਆ, ਭਾਜਪਾ ਨੇ ਕਰਵਾਏ ਆ ਜਾਂ ਕਿਹਨੇ ਕਰਵਾਏ ਆ? ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ, ਇਹ ਕਹਿੰਦੇ ਰਹਿਣਾ, akali dal ਕਹਿੰਦਾ ਰਿਹਾ ਵੀ ਇਹ ਤਾਂ ਜੀ ਭਾਜਪਾ ਨੇ ਕਰਵਾਏ ਨੇ, ਇਹ ਇਹਨਾਂ ਦਾ ਪੱਖ ਹੁੰਦਾ ਸੀਗਾ। ਅਸੀਂ ਜਿਹੜੇ akali dal ਸੁਖਬੀਰ ਸਿੰਘ ਬਾਦਲ ਦੇ ਜਿਹੜਾ ਹੈਗਾ ਧੁਰੇ ਦੀਆਂ ਇੰਟਰਵਿਊਜ਼ ਕੀਤੀਆਂ, ਅਸੀਂ ਜਿਹੜਾ ਹੈਗਾ ਬਲਵਿੰਦਰ ਸਿੰਘ ਭੂੰਦੜ ਦੀ ਇੰਟਰਵਿਊ ਕੀਤੀ, ਦਲਜੀਤ ਸਿੰਘ ਚੀਮਾ ਦੀ ਕੀਤੀ, ਵਿਰੋਧੀ ਧਿਰ ਜਿਹੜਾ ਬਾਗੀ akali dal ਆ ਉੱਥੋਂ ਚਰਨਜੀਤ ਸਿੰਘ ਬਰਾੜ ਦੀ ਕੀਤੀ, ਤਾਂ ਭੂੰਦੜ ਜਿਹੜਾ ਹੈਗਾ ਚੰਦੂ ਮਾਜਰਾ ਦੀ ਕੀਤੀ, ਪੰਜੋਲੀ ਕਰਨੈਲ ਸਿੰਘ ਸ਼੍ਰੋਮਣੀ ਕਮੇਟੀ ਦੇ ਮੈਂਬਰ ਉਹਨਾਂ ਦੀ ਕੀਤੀ। ਮਤਲਬ ਸਾਰਿਆਂ ਦਾ ਜਿਹੜਾ ਹੈਗਾ, ਕੋਈ ਕਹਿ ਰਿਹਾ ਸੀ ਵੀ ਉਸ ਤਰ੍ਹਾਂ ਦੇ ਗਲਤ ਫੈਸਲੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਧਿਰ ਦੇ ਬੰਦੇ ਸੀ ਉਹ ਕਹਿ ਰਹੇ ਸੀ ਜੀ ਇਹ ਗਲਤ ਫੈਸਲੇ ਭਾਜਪਾ ਨੇ ਕਰਾਏ ਆ, ਸਾਡੀ ਮਜਬੂਰੀ ਸੀ, ਵੇਖੋ ਹੁਣ ਅਸੀਂ ਭਾਜਪਾ ਛੱਡਤੀ ਆ, ਹੁਣ ਅਸੀਂ ਸੁਰਖਰੂ ਹੋ ਗਏ ਆ। ਇਹ ਕੇਸ ਸੀ। ਜਿਹੜਾ ਬਾਗੀ ਧੜਾ ਸੀ ਉਹ ਕਹਿੰਦਾ ਨਹੀਂ ਨਹੀਂ ਭਾਜਪਾ ਭੂਜਪਾ ਨੇ ਕੋਈ ਨਹੀਂ ਕਰਾਏ, ਇਹ ਇਹਨਾਂ ਦੀ ਜਿਹੜੀ ਮੱਤ ਦੇ ਉੱਤੇ ਪਰਦਾ ਪੈ ਗਿਆ ਸੀਗਾ।
ਤਾਂ ਕੀ ਸੁਖਬੀਰ ਸਿੰਘ ਬਾਦਲ ਇਸ ਵਕਤ ਜਿਹੜਾ ਸਪਸ਼ਟੀਕਰਨ ਦੇ ਕੇ ਆਏ ਨੇ, ਉਹਨਾਂ 'ਚ ਲਿਖ ਕੇ ਆਏ ਨੇ ਵੀ ਜੇ ਮੈਨੂੰ akal takhat ਸਾਹਿਬ ਤੋਂ ਕੋਈ ਅਜਿਹਾ ਸੁਨੇਹਾ ਮਿਲਦਾ, ਅਜਿਹੀ ਸਜ਼ਾ ਮਿਲਦੀ ਆ, ਜਾਂ ਸਜ਼ਾ ਤੋਂ ਪਹਿਲਾਂ ਹੀ ਵੀ ਆਹ ਮੇਰੇ ਤੋਂ ਗਲਤੀਆਂ ਹੋਈਆਂ, ਸਾਡੇ ਰਾਜ 'ਚ ਹੋ ਜਾਂਦੀਆਂ ਹੁੰਦੀਆਂ, ਰਾਜ ਕਰਦਿਆਂ ਬਹੁਤ ਸਾਰੇ ਅਜਿਹੇ ਗੁਨਾਹ ਹੋ ਜਾਂਦੇ ਹੁੰਦੇ ਨੇ, ਇਹ ਨਹੀਂ ਵੀ ਇਕੱਲੇ akali dal ਬਾਦਲ ਤੋਂ ਹੀ ਹੋਏ ਨੇ, ਬਾਕੀਆਂ ਤੋਂ ਇਹ ਤੋਂ ਵੱਡੇ ਗੁਨਾਹ ਹੋਏ ਹੋਣਗੇ, ਹੋਏ ਨੇ, ਸਿੱਖਾਂ ਨੇ ਉਹਨਾਂ ਨੂੰ ਅੱਜ ਤੱਕ ਨਹੀਂ ਮਾਫ ਕੀਤਾ, ਤਖਤ ਤੇ ਉਹ ਜਾਣ ਜੋਗੇ ਨਹੀਂ ਹੈਗੇ ਬੰਦੇ, ਠੀਕ ਹੈ ਨਾ। ਤਾਂ ਕੀ ਉਹ ਸਪਸ਼ਟੀਕਰਨ ਦੇ ਵਿੱਚ ਕੀ ਲਿਖਿਆ ਹੋਊਗਾ? ਇੱਕ ਤੇ ਸਵਾਲ ਇਹ ਹੈਗੇ ਨੇ। ਦੂਜਾ ਸਵਾਲ ਇਹ ਹੈ, ਜਦੋਂ ਬਾਗੀ ਧੜਾ ਜਿਹੜਾ ਹੈਗਾ ਉਹ akal takhat ਸਾਹਿਬ ਤੇ ਜਾਂਦਾ, ਉਹ ਆਪਣਾ ਕਬੂਲਨਾਮਾ, ਆਪਣਾ ਆਪਣਾ ਜਿਹੜਾ ਹੈਗਾ ਗਲਤੀਆਂ ਦਾ ਚਿੱਠਾ ਜਿਹੜਾ ਦਿੰਦੇ ਨੇ ਵੀ ਆਹ ਚਾਰ ਗੁਨਾਹ ਹੋਏ ਤੇ ਭਾਈ ਸਾਨੂੰ ਸਜ਼ਾ ਲਾਈ ਜਾਵੇ, ਉਹ ਜੱਗ ਜ਼ਾਹਰ ਹੋ ਜਾਂਦਾ। ਉਹ ਚਿੱਠੀ ਜਿਹੜੀ ਸੀ ਤੁਸੀਂ ਮੀਡੀਆ ਰਾਹੀਂ ਦੇਖੀ, ਅਸੀਂ ਵੀ ਪੋਸਟ ਕੀਤੀ, ਬਾਕੀ ਮੀਡੀਆ ਨੇ WhatsApp ਗਰੁੱਪਾਂ ਵਿੱਚ ਘੁੰਮ ਰਹੀ ਆ ਉਹ। ਉਹਨਾਂ 'ਚ ਕਿਹੜੇ ਚਾਰ ਮੁੱਦੇ ਸੀ, ਕਿਹੜੇ ਸ਼ਬਦਾਵਲੀ ਸੀ, ਤਿੰਨ ਪੇਜ ਸੀਗੇ ਉਹਦੇ, ਤਾਂ ਉਹ ਸੋਸ਼ਲ ਮੀਡੀਆ ਤੇ ਘੁੰਮ ਰਿਹਾ। ਤਾਂ ਸੁਖਬੀਰ ਸਿੰਘ ਬਾਦਲ ਦਾ ਮੁਆਫੀਨਾਮਾ ਜਿਹੜਾ ਗੁਪਤ ਕਿਉਂ ਹੈ, ਜਾਂ ਕਬੂਲਨਾਮਾ ਸਪਸ਼ਟੀਕਰਨ ਜਿਹੜਾ ਉਹ ਗੁਪਤ ਕਿਉਂ ਹੈ? ਕੀ ਉਹ 'ਚ ਕੋਈ ਐਸੀ ਸ਼ਬਦਾਵਲੀ ਵਰਤੀ ਗਈ ਹੈ ਜਿਹੜੀ ਉਹ ਲੋਕਾਂ ਨੂੰ ਦਿਖਾਉਣਾ ਨਹੀਂ ਚਾਹੁੰਦੇ, ਜਾਂ jathedar ਸਾਹਿਬਾਨ ਨੂੰ ਜਿਹੜਾ ਕੋਈ ਲਿਫਾਫੇ ਦੇ ਵਿੱਚ ਪਾ ਕੇ ਜਿਹੜਾ ਉਹ ਜਿਹੜਾ ਹੈਗਾ ਦਿੱਤਾ ਗਿਆ ਹੈਗਾ ਉਹ ਜਿਹੜਾ ਸਪਸ਼ਟੀਕਰਨ, ਉਹਦੇ ਮਾਅਨੇ ਕੀ ਨੇ? ਸ਼੍ਰੀ akal takhat ਸਾਹਿਬ ਦੇ jathedar ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਮੀਡੀਆ ਦੇ ਵਿੱਚ ਸਪਸ਼ਟ ਕੀਤਾ ਵੀ ਹਾਂ, ਕਬੂਲਨਾਮਾ ਜਿਹੜਾ ਸਪਸ਼ਟੀਕਰਨ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਨੇ ਸਾਨੂੰ ਦਿੱਤਾ। ਆਉਂਦੇ ਦਿਨਾਂ ਦੇ ਵਿੱਚ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਊਗੀ, ਮੀਟਿੰਗ ਦੇ ਵਿੱਚ ਇਹ ਵਿਚਾਰਿਆ ਜਾਊਗਾ, ਇਹ ਜਿਹੜਾ ਹੈਗਾ ਸਪਸ਼ਟੀਕਰਨ ਨੂੰ ਵਿਚਾਰਿਆ ਜਾਊਗਾ। ਤਾਂ ਇਹ ਇੱਕ ਗੁੰਝਲਦਾਰ ਜਿਹੜੀ ਸਥਿਤੀ ਮੁੜ ਤੋਂ ਬਣ ਗਈ ਆ। ਇਹਦੇ ਫਲਸਰੂਪ ਦੂਜੇ ਪਾਸੇ ਜਿਹੜਾ ਸ਼੍ਰੋਮਣੀ akali dal ਦਾ ਬਾਗੀ ਧੜਾ ਜਿਹੜਾ ਇੱਕ ਲਹਿਰ ਸ਼ੁਰੂ ਕਰ ਚੁੱਕਿਆ, ਸ਼੍ਰੋਮਣੀ akali dal ਸੁਧਾਰ ਲਹਿਰ, ਉਹਨਾਂ ਦਾ ਕੀ ਕਹਿਣਾ? ਉਹਨਾਂ ਦਾ ਇਸ ਵਕਤ ਇਹੋ ਕਹਿਣਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਸੀ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਉਸ ਵਕਤ ਦੋ ਹਜ਼ਾਰ ਪੰਦਰਾਂ 'ਚ ਅਕਾਲੀਆਂ ਨੇ, ਅਕਾਲੀ ਸਰਕਾਰ ਨੇ, ਭਾਜਪਾ ਸਰਕਾਰ ਨੇ ਰਲ ਕੇ ਡੇਰਾ ਮੁਖੀ ਦੇ ਬਾਰੇ ਜਿਹੜਾ ਹੈਗਾ ਉਦੋਂ ਕੁਝ ਅਜਿਹੇ ਮਾਹੌਲ ਬਣਾਇਆ ਵੀ ਉਹਨੇ ਸ਼ਰੇਆਮ ਬੇਅਦਬੀਆਂ ਕੀਤੀਆਂ, ਸਰਕਾਰ ਨਾ ਕਾਮਯਾਬ ਰਹੀ ਬੇਅਦਬੀਆਂ ਰੋਕਣ ਦੇ ਵਿੱਚ। ਉਹ ਜਿਹੜੇ ਦੋਸ਼ੀ ਸੀ ਉਸ ਵਕਤ ਦੇ ਡੇਰਾ ਪ੍ਰੇਮੀ ਜਿਹਨਾਂ ਚਿੱਠੀ ਲਾਈ ਸੀ, ਬੁਰਜ ਜਵਾਹਰ ਸਿੰਘ ਵਾਲਾ, ਬਰਗਾੜੀ, ਉਹਨਾਂ ਮੱਲ ਕੇ ਬੇਅਦਬੀ ਹੁੰਦੀ ਹੈ, ਵੱਡੇ ਬੇਅਦਬੀ ਕਾਂਡ ਹੋਏ ਨੇ, ਉਹਨਾਂ ਦੇ ਵਿੱਚ ਜਿਹੜੀਆਂ ਚਿੱਠੀਆਂ ਲਾਈਆਂ ਉਸ ਵਕਤ ਦੀ ਅਕਾਲੀ ਭਾਜਪਾ ਸਰਕਾਰ ਟੋਟਲ ਤੌਰ ਤੇ ਫੇਲ ਰਹੀ। ਇਹਨਾਂ ਕਿਹਾ ਵੀ ਅਸੀਂ ਕੋਸ਼ਿਸ਼ਾਂ ਕੀਤੀਆਂ ਨੇ, ਸਿੱਟ ਬਣਾਈ, ਪਰ ਸਿੱਟ ਦਾ ਜਿਹੜਾ ਮੂੰਹ ਸੀਗਾ ਉਹ ਉਸ ਡੇਰੇ ਦੇ ਜਿਹੜਾ ਹੈਗਾ ਗੁਨਾਹਗਾਰਾਂ ਤੋਂ ਹਟ ਕੇ ਸਿੱਖਾਂ ਵੱਲ ਹੋ ਗਿਆ। ਦੋ ਸਿੱਖਾਂ ਦੇ ਨੌਜਵਾਨ ਪ੍ਰਚਾਰਕ ਜਿਹੜੇ ਸੀਗੇ ਫੜ ਕੇ ਉਹਨਾਂ ਤੇ ਤਸ਼ੱਦਦ ਤੱਕ ਕੀਤਾ ਗਿਆ। ਤਾਂ ਬਾਗੀ ਧੜਾ ਇਸ ਵਕਤ ਇਹ ਸਵਾਲ ਖੜਾ ਕਰ ਰਿਹਾ, ਜਿਹੜਾ ਉਸ ਵਕਤ ਦਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਵਤਾਰ ਸਿੰਘ ਮੱਕੜ ਇਸ ਵਕਤ ਇਸ ਦੁਨੀਆ 'ਚ ਨਹੀਂ ਹੈ, ਜਿਹੜਾ ਉਸ ਵਕਤ ਅੱਸੀ ਲੱਖ ਤੋਂ ਉੱਤੇ ਦੇ ਇਸ਼ਤਿਹਾਰ ਇਸ ਗੱਲ ਨੂੰ ਜਸਟੀਫਾਈ ਕਰਨ ਦੇ ਵਾਸਤੇ, ਇਸ ਗੱਲ ਨੂੰ ਜਿਹੜਾ ਹੈਗਾ ਉਹ ਮੋਹਰ ਲਾਉਣ ਦੇ ਵਾਸਤੇ ਕਿੱਦੇ ਗਏ ਵੀ ਵੇਖੋ ਕਿੱਡਾ ਚੰਗਾ ਹੁਕਮ ਹੋਇਆ ਸ਼੍ਰੀ akal takhat ਸਾਹਿਬ ਤੋਂ ਵੀ ਬਲਾਤਕਾਰੀ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਆ, ਬੜਾ ਸੋਹਣਾ ਹੁਕਮ ਆ। ਅੱਸੀ ਲੱਖ ਰੁਪਈਆ ਗੁਰੂ ਦੀ ਗੋਲਕ ਦਾ, ਜਿੱਥੇ ਬੇਸ਼ੱਕ ਦੁਨਿਆਵੀ ਤੌਰ ਤੇ ਕੋਈ ਵੀ ਆਦਮੀ ਰਿਕਸ਼ਾ ਚਲਾ ਕੇ ਗੁਜ਼ਾਰਾ ਕਰਦਾ ਹੈ, ਕਿਰਤ ਕਰਦਾ ਹੈ, ਉਹ ਕਰੋੜਪਤੀ ਹੈ ਜਾਂ ਉਹ ਲੱਖਪਤੀ ਹੈ ਜਾਂ ਉਹ ਕੁਛ ਵੀ ਛੋਟੀ ਤੋਂ ਛੋਟੀ ਕਿਰਤ ਜਿਹੜੀ ਕਰਦਾ, ਮਿਹਨਤ ਕਰਦਾ, ਉਹ ਵੀ ਗੁਰੂ ਦੀ ਗੋਲਕ ਦੇ ਵਿੱਚ ਦੋ ਰੁਪਈਏ ਚਾਰ ਰੁਪਈਏ ਪਾਉਂਦਾ ਵੀ ਧੰਨ ਗੁਰੂ ਰਾਮਦਾਸ।
ਤੇਰੀ ਕਿਰਤ ਕਮਾਈ ਚੋਂ ਇਹ ਦਸਵੰਧ ਆ, ਤੇਰੇ ਦਰ ਤੇ ਹਾਜ਼ਰ ਹੋਇਆ, ਮੈਨੂੰ ਕਿਰਤ ਕਮਾਈ 'ਚ ਵਾਧਾ ਪਾਈ, ਭਾਵਨਾ ਆ। ਉਸ ਗੋਲਕ ਦਾ ਪੈਸਾ ਜਿਹੜਾ ਅੱਸੀ ਲੱਖ ਰੁਪਏ ਬਲਾਤਕਾਰੀ ਰਾਮ ਰਹੀਮ ਨੂੰ ਦਿੱਤੀ ਹੋਈ ਮਾਫੀ ਨੂੰ ਜਿਹੜਾ ਹੈਗਾ ਉਹਨੂੰ ਸਹੀ ਠਹਿਰਾਉਣ ਦੇ ਵਾਸਤੇ, ਉਹਨੂੰ ਜਸਟੀਫਾਈ ਕਰਨ ਦੇ ਵਾਸਤੇ ਇਸ਼ਤਿਹਾਰ ਦਿੱਤੇ ਗਏ ਨੇ। ਤਾਂ ਉਹ ਮੱਕੜ ਦੀ ਜਗ੍ਹਾ ਦੇ ਉੱਤੇ ਅੱਜ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਆਪਣਾ ਵੀ ਕਬੂਲਨਾਮਾ ਦਿੱਤਾ। ਉਹਨਾਂ 'ਚ ਕੀ ਲਿਖਿਆ ਹੋਏਗਾ? ਕਿ ਉਹਨਾਂ 'ਚ ਇਹ ਲਿਖਿਆ ਹੋਏਗਾ ਵੀ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅੱਸੀ ਲੱਖ ਰੁਪਏ ਦੀ ਜਿਹੜੀ ਹੈਗੀ ਹੈ ਸੰਗਤ ਦੀ ਮਾਇਆ ਦੀ ਦੁਰਵਰਤੋਂ ਹੋਈ ਹੈ, ਪਰ ਇਹਦੀ ਭਰਪਾਈ ਕੌਣ ਕਰੇਗਾ? ਕੀ ਅਵਤਾਰ ਸਿੰਘ ਮੱਕੜ ਕਰਨਗੇ ਜਿਹੜੇ ਇਸ ਵਕਤ ਹੈ ਨਹੀਂ ਦੁਨੀਆ 'ਚ, ਜਾਂ ਉਹਨਾਂ ਦਾ ਪਰਿਵਾਰ ਕਰੇਗਾ, ਜਾਂ ਉਸ ਵਕਤ ਦੀ ਐਗਜ਼ੈਕਟਿਵ ਮੈਂਬਰ ਕਮੇਟੀ ਕਰੇਗੀ ਜਿਨ੍ਹਾਂ ਦੇ ਵਿੱਚੋਂ ਇੱਕ ਦੋ ਹੋਰ ਕਮੇਟੀ ਦੇ ਮੈਂਬਰ ਜਿਹੜੇ ਚੱਲ ਵਸੇ ਆ, ਦਿਆਲ ਸਿੰਘ ਕੋਲਿਆਂ ਵਾਲੀ ਚੱਲ ਵਸੇ ਆ, ਇੱਕ ਦੋ ਹੋਰ ਚੱਲ ਵਸੇ ਆ, ਜਾਂ ਕੌਣ ਕੌਣ ਭਰਪਾਈ ਕੌਣ ਕਰੇਗਾ? ਜਾਂ ਮਹਿਜ਼ ਦੋ ਸ਼ਬਦ ਹੋਣਗੇ ਵੀ ਹਾਂਜੀ ਸਾਥੋਂ ਇਹ ਗੁਨਾਹ ਹੋਇਆ, ਜਾਂ ਸਾਡੇ ਤੋਂ ਪਹਿਲਾਂ ਉਸ ਬੰਦੇ ਵੱਲੋਂ ਗੁਨਾਹ ਹੋਇਆ ਜਿਹੜਾ ਇਸ ਵਕਤ ਦੁਨੀਆ 'ਚ ਹੈ ਨਹੀਂ, ਤੇ ਜਿਸ ਬੰਦੇ ਦਾ ਜਿਹੜਾ ਇਸ ਦੁਨੀਆ 'ਚ ਨਾ ਹੋਵੇ ਉਹਦਾ ਤਾਂ ਕਚਹਿਰੀਆਂ ਦੇ ਵਿੱਚ ਵੀ ਕੇਸਾਂ ਦਾ ਕੀ ਬਣਨਾ, ਤੁਸੀਂ ਆਮ ਸਹਿ ਸੁਭਾਅ ਅੰਦਾਜ਼ਾ ਲਾ ਸਕਦੇ ਹੋ। ਤਾਂ ਇੱਥੇ ਕੀ ਫੈਸਲਾ ਹੋਏਗਾ? ਇੱਥੇ ਕੀ ਫੈਸਲਾ ਹੋਏਗਾ? ਸਿੱਖ ਤਾਂ ਐਸੇ ਗੁਨਾਹ ਕਰਨ ਵਾਲਿਆਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਤਾਂ ਕੀ, ਉਹਨਾਂ ਦੀਆਂ ਪੁਸ਼ਤਾਂ ਨੂੰ ਵੀ ਮਾਫ ਨਹੀਂ ਕਰਦੇ। ਇਤਿਹਾਸ ਗਵਾਹ, ਉਹਨਾਂ ਦੀਆਂ ਪੁਸ਼ਤਾਂ ਨੂੰ ਵੀ ਸਿੱਖ ਜਿਹੜੇ ਨੇ ਜਾਂ ਸਿੱਖ ਇਤਿਹਾਸ ਜਿਹੜਾ ਉਹ ਮੁਆਫ ਨਹੀਂ ਕਰਦਾ। ਪਰ ਇਸ ਵਕਤ ਦੁਨੀਆ ਭਰ ਦੇ ਸਿੱਖਾਂ ਦੀਆਂ ਜਿਹੜੀਆਂ ਨਜ਼ਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਦੀ ਆਉਣ ਵਾਲੀ ਮੀਟਿੰਗ ਦੇ ਵੱਲ ਟਿਕੀਆਂ ਹੋਈਆਂ ਨੇ। ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਉਥਲ-ਪੁਥਲ ਚੱਲ ਰਹੀ ਹੈ। ਲੋਕ ਸਭਾ ਚੋਣਾਂ ਦੇ ਵਿੱਚ ਇੱਕ ਕਾਂਗਰਸ ਨੂੰ ਜਿਹੜਾ ਹੈਗਾ ਲੋਕਾਂ ਦਾ ਫਤਵਾ ਮਿਲਿਆ, ਉਹਨਾਂ ਤੋਂ ਬਿਨ ਦੋ ਆਜ਼ਾਦ ਉਮੀਦਵਾਰਾਂ ਨੂੰ ਵੱਡਾ ਫਤਵਾ, ਇਤਿਹਾਸਕਾਰ ਜਿੱਤ ਹੋਈ ਹੈ। ਉਹਨਾਂ ਤੋਂ ਬਿਨ ਸ਼੍ਰੋਮਣੀ akali dal ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਹੈ, ਜਿਹੜੀ ਪੰਜਾਬ ਦੇ ਵਿੱਚ ਰਾਜ ਕਰ ਰਹੀ ਪਾਰਟੀ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ। ਭਾਰਤ ਦੇ ਵਿੱਚ ਉਸ ਵਕਤ ਰਾਜ ਕਰ ਰਹੀ ਪਾਰਟੀ ਦੇ ਮੁੜ ਤੋਂ ਰਾਜ ਕਰ ਰਹੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਭਾਰਤ ਦੇ ਪੰਜਾਬ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਕਰਾਰੀ ਹਾਰ ਹੋਈ ਹੈ। ਤਾਂ ਹਾਰ akali dal ਦੀ ਵੀ ਹੋਈ ਹੈ। akali dal ਦੀ ਹਾਰ ਦੀ ਇੰਨਾ ਚਰਚਾ ਕਿਉਂ ਹੈ? akali dal ਦੀ ਹਾਰ ਦੇ ਪਿੱਛੇ ਕੀ ਕਾਰਨ ਰਹੇ ਨੇ? ਕਾਂਗਰਸ ਦੀ ਜਿਹੜੀ ਹੈਗੀ ਹੈ ਉਹ ਜਿੰਨੀਆਂ ਸੀਟਾਂ ਆਈਆਂ ਨੇ ਉਹਦੇ ਪਿੱਛੇ ਕੀ ਕਾਰਨ ਰਹੇ ਨੇ? ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਹਾਰ ਦੇ ਪਿੱਛੇ ਕੀ ਕਾਰਨ ਰਹੇ ਨੇ? ਬੀਜੇਪੀ ਦੀ ਹਾਰ ਦੇ ਪਿੱਛੇ ਕੀ ਕਾਰਨ ਰਹੇ ਨੇ? ਉਹ ਸਾਰੇ ਜਿਹੜਾ ਹੈਗਾ ਚਿੰਤਨ ਕਰ ਰਹੇ ਨੇ। ਤਾਂ akali dal ਦੀ ਹਾਰ ਦਾ ਚਿੰਤਨ ਜਿਹੜਾ ਐਡਾ ਵੱਡਾ ਹੋ ਗਿਆ ਕਿ ਉਹਨਾਂ ਨੇ ਉਹਨਾਂ ਗੁਨਾਹਾਂ ਨੂੰ ਕਬੂਲ ਲਿਆ ਜਿਨ੍ਹਾਂ ਗੁਨਾਹਾਂ ਦੀ ਜਿਹੜੀ ਗੱਲ ਆ ਸਿੱਖਾਂ ਦੀਆਂ ਜਿਹੜੀਆਂ ਜਥੇਬੰਦੀਆਂ ਪਿਛਲੇ ਕਈ ਸਾਲਾਂ ਤੋਂ ਕਰ ਰਹੀਆਂ ਨੇ। ਇੱਕ ਮੈਂ ਜਾਂਦੇ ਜਾਂਦੇ ਇੱਕ ਹੋਰ ਗੱਲ ਕਰਦੇ ਹਾਂ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਬਹਿਬਲ ਕਲਾਂ ਗੋਲੀਕਾਂਡ ਹੁੰਦਾ, ਡੇਰਾ ਮੁਖੀ ਨੂੰ ਬਿਨ ਮੰਗੇ ਮੁਆਫੀ ਦਿੱਤੀ ਜਾਂਦੀ ਹੈ, ਸਿੱਖਾਂ ਦਾ ਬਹੁਤ ਵੱਡਾ ਹਿੱਸਾ, ਤਕਰੀਬਨ ਸਾਰੇ ਸਿੱਖ ਜਿਹੜੇ ਨੇ ਉਸ ਵਕਤ ਦੇ ਜਿਹੜਾ ਹੈਗਾ jathedar ਸਾਹਿਬਾਨ ਤੋਂ ਜਿਹੜਾ ਹੈਗਾ ਉਹ ਨਾ ਖੁਸ਼ ਸੀ, ਬਲਕਿ ਸਿੱਖਾਂ ਦੇ ਮਨ ਵਿੱਚ ਬਹੁਤ ਜ਼ਿਆਦਾ ਰੋਸ ਸੀਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ, ਸ਼੍ਰੋਮਣੀ akali dal ਦੇ ਵਿਧਾਇਕਾਂ ਦਾ, ਇਹਨਾਂ ਦੇ ਸੰਸਦਾਂ ਦਾ, ਇਹਨਾਂ ਦੇ ਪ੍ਰਧਾਨ ਦਾ ਪੰਜਾਬ ਕੀ ਦੁਨੀਆ ਦੇ ਭਰ ਦੇ ਵਿੱਚ ਬਹੁਤ ਤਿੱਖਾ ਵਿਰੋਧ ਹੋ ਰਿਹਾ ਸੀ, ਘਰਾਂ ਚੋਂ ਨਿਕਲਣਾ ਬੰਦ ਸੀ। ਤਾਂ ਮੁੜ ਹਾਲਾਤ ਇਦਾਂ ਦੇ ਬਣੇ ਕਿ ਮੌਕਾ ਜਿਹਾ ਵਾਚ ਕੇ ਉਸ ਵਕਤ ਦੇ ਅਕਾਲ ਤਖਤ ਸਾਹਿਬ ਦੇ jathedar ਗੁਰਬਚਨ ਸਿੰਘ ਨੂੰ ਉਸ ਗੱਦੀ ਤੋਂ ਲਾਂਭੇ ਕੀਤਾ ਗਿਆ। ਗੁਰਮੁਖ ਸਿੰਘ ਉਸ ਵਕਤ ਜਿਹੜੇ ਦਮਦਮਾ ਸਾਹਿਬ ਦੇ jathedar ਸੀ ਉਹਨਾਂ ਨੂੰ ਜਿਹੜਾ ਹੈਗਾ ਲਾਂਭੇ ਕੀਤਾ ਗਿਆ।
ਹੋਇਆ ਇਹ ਕਿ ਗੁਰਮੁਖ ਸਿੰਘ ਦੇ ਭਰਾ ਨੇ, ਉਹਦੇ ਭਾਈ ਨੇ ਹੀ ਜਿਹੜਾ ਹੈਗਾ ਡੇਰਾ ਮੁਖੀ ਨੂੰ ਦਿੱਤੀ ਹੋਈ ਮੁਆਫੀ ਦੇ ਬਹੁਤ ਵੱਡੇ ਅਹਿਮ ਖੁਲਾਸੇ ਕੀਤੇ, ਜਿਹਦੇ ਉਸ ਤੋਂ ਬਾਅਦ ਜਿਹੜਾ ਹੈਗਾ ਬਹੁਤ ਸਾਰੇ ਤੱਥ ਤੁਸੀਂ ਜਾਣੇ ਹੋਣੇ ਨੇ ਵੀ ਉਹਦੇ ਪਿੱਛੇ ਕੌਣ ਐਕਟਰ ਰਿਹਾ, ਕਿੱਥੇ ਫੈਸਲਾ ਹੋਇਆ, ਕਿਹਦੇ ਕਿੰਨੇ ਅਟੈਚੀ ਆਏ, ਕਿੰਨੇ ਪੈਸੇ ਆਏ, ਬਹੁਤ ਸਾਰੀਆਂ ਗੱਲਾਂ ਨੇ। ਤਾਂ ਮੁੜ ਸ਼੍ਰੋਮਣੀ akali dal ਨੇ ਉਸ ਖਿਲਾਰੇ ਨੂੰ ਉਸ ਵਕਤ ਜਿਹੜਾ ਹੈਗਾ ਬੜੀ ਜਿਹੜੀ ਹੈਗੀ ਹੈ ਹੁਸ਼ਿਆਰੀ ਦੇ ਨਾਲ ਸੰਭਾਲ ਲਿਆ। ਪਰ ਜਦੋਂ ਥੱਲੇ ਧੂਣੀ ਹੋਵੇ ਉਦੋਂ ਅਸੀਂ ਧੱਕੇ ਨਾਲ ਉੱਤੇ ਕੱਖ ਪਾਈ ਜਾਵਾਂਗੇ ਪਾਈ ਜਾਵਾਂਗੇ, ਨੱਪ ਤੇ ਸਕਦੇ ਹਾਂ, ਪਰ ਥੱਲੇ ਜਿਹੜੀ ਕਿਤੇ ਨਾ ਕਿਤੇ ਧੂਣੀ ਧੁਖ ਰਹੀ ਹੈ ਉਹਨੇ ਆਪਣਾ ਰੂਪ ਜਿਹੜਾ ਹੈਗਾ ਪ੍ਰਗਟ ਕਰਨਾ ਹੀ ਹੁੰਦਾ। ਅੱਜ ਨੌਂ ਸਾਲਾਂ ਬਾਅਦ ਜਿਹੜੀ ਹੈਗੀ ਹੈ ਗੱਲ ਉਹ ਦੁਨੀਆ ਦੇ ਸਾਹਮਣੇ ਆ ਰਹੀ ਹੈ। ਤਾਂ ਹੁਣ ਇਤਿਹਾਸਕ ਸਮਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ਸਾਹਿਬਾਨ ਦੇ ਲਈ ਉਡੀਕ ਜਿਹੜੀ ਹੈਗੀ ਹੈ ਦੁਨੀਆ ਦੇ ਭਰ ਦੇ ਸਿੱਖ ਕਰ ਰਹੇ ਨੇ, ਪੰਜਾਬ ਦੇ ਨਾਗਰਿਕ ਕਰ ਰਹੇ ਨੇ, ਦੁਨੀਆ ਦੇ ਉਹ ਲੋਕ ਕਰ ਰਹੇ ਨੇ ਜਿਨ੍ਹਾਂ ਦੇ ਸਾਹਮਣੇ ਸਿੱਖਾਂ ਨੇ ਬਾਹਾਂ ਖੜੀਆਂ ਕਰਕੇ ਬੜੇ ਦਾਅਵੇ ਦੇ ਨਾਲ ਇਹ ਗੱਲ ਕਹੀ ਕਿ ਸਿੱਖਾਂ ਦੇ ਤਖਤ ਦੇ ਉੱਤੇ ਐਸੇ ਫੈਸਲੇ ਹੁੰਦੇ ਆ, ਉੱਥੇ ਦੁਨੀਆ ਦਾ ਕੋਈ ਵੀ ਰਾਜਾ ਆ ਜਾਵੇ ਉਹਨੂੰ ਕੋੜਿਆਂ ਦੀ ਸਜ਼ਾ ਦਿੱਤੀ ਜਾਂਦੀ ਹੈ ਜੇ ਕਿਸੇ ਨੇ ਗੁਨਾਹ ਕੀਤਾ ਹੋਵੇ ਤਾਂ। ਇਸ ਵਕਤ ਦੇ jathedar ਸਾਹਿਬਾਨ ਇਹਨਾਂ ਮੌਜੂਦਾ ਪੰਥਕ ਹਾਲਾਤਾਂ ਨੂੰ ਲੈ ਕੇ, ਮੌਜੂਦਾ ਸਿਆਸੀ ਹਾਲਾਤਾਂ ਨੂੰ ਲੈ ਕੇ ਕਿਹੜਾ ਫੈਸਲਾ ਕਰਨਗੇ ਕਿ ਜਿਹਦੇ ਨਾਲ ਜਿਹੜਾ ਪਿਛਲੇ ਕੁਝ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋ ਰਹੇ ਫੈਸਲਿਆਂ ਦੇ ਉੱਤੇ ਬਹੁਤ ਹੀਣੇ ਜਿਹੇ ਲੋਕਾਂ ਨੂੰ, ਬਹੁਤ ਸਾਰੇ ਜਿਹੜੇ ਡਰਾਮੇਬਾਜ਼ ਜਿਹੇ ਪ੍ਰਚਾਰਕਾਂ ਨੂੰ, ਬਹੁਤ ਸਾਰੇ ਹਾਸੋਹੀਣੇ ਲੋਕਾਂ ਨੂੰ ਸਵਾਲ ਖੜੇ ਕਰਨ ਦਾ ਮੌਕਾ ਮਿਲ ਗਿਆ। ਬਹੁਤ ਸਾਰੀਆਂ ਸਿੱਖ ਵਿਰੋਧੀ ਤਾਕਤਾਂ, ਇਹ ਸਿੱਖਾਂ ਦਾ ਪੱਖ ਹੈ, ਬਹੁਤ ਸਾਰੀਆਂ ਸਿੱਖ ਵਿਰੋਧੀ ਤਾਕਤਾਂ, ਪੰਥ ਵਿਰੋਧੀ ਤਾਕਤਾਂ ਚਾਹੁੰਦੀਆਂ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਲੋਕ ਟਿੱਚ ਜਾਣਨ, ਪਰ ਸਿੱਖ ਜਿਹੜੇ ਨੇ ਇਸ ਤਖਤ ਦਾ ਬਹੁਤ ਸਤਿਕਾਰ ਕਰਦੇ ਨੇ। ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਸ ਵਕਤ ਜਿਹੜੇ jathedar ਸਾਹਿਬਾਨ ਤੇ ਆਉਣ ਵਾਲੀ ਜਿਹੜੀ ਮੀਟਿੰਗ ਹੋਏਗੀ ਉਹਦੇ ਵਿੱਚ ਇਹਨਾਂ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਮਿਲਣਗੇ। ਉਸ ਚਿੱਠੀ 'ਚ ਕੀ ਸੀ, ਸਪਸ਼ਟੀਕਰਨ ਸੀ, ਕਬੂਲਨਾਮਾ ਸੀ, ਗਲਤੀਨਾਮਾ ਸੀ, ਜਾਂ ਇਹ ਸੀ ਵੀ ਆਪਾਂ ਤਾਂ ਆਪਦੀ ਗੱਲ ਤੇ ਪੱਕੇ ਆ, ਜੇ ਮਾਫੀ ਦੇ ਦਿੱਤੀ ਤਾਂ ਦੇਤੀ ਸਹੀ, ਕੀ ਹੋਏਗਾ? ਇਹ ਬੜਾ ਵੱਡਾ ਸਵਾਲ ਹੈ। ਬਾਗੀ ਧੜੇ ਦਾ ਕੀ ਹੋਊਗਾ? ਕੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਿਆ ਜਾਏਗਾ ਜਾਂ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈਗਾ ਸਿੱਖ ਮਰਿਆਦਾ ਅਨੁਸਾਰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ, ਸੇਵਾ, ਮਾਫ ਕਰਨਾ, ਸੇਵਾ ਹੁੰਦੀ ਤਖਤ ਸਾਹਿਬਾਨ ਤੋਂ, ਜਿਸ ਤਰ੍ਹਾਂ ਦੀ ਸੇਵਾ ਪਿਛਲੇ ਲੰਘੇ ਇਤਿਹਾਸਕ ਦਿਨਾਂ ਦੌਰਾਨ ਹੋਈਆਂ ਨੇ ਵੀ ਤੁਸੀਂ ਬਾਣੀ ਪੜ੍ਹੋ, ਤੁਸੀਂ ਜਿਹੜੀ ਕਿਰਤ ਕਮਾਈ ਦੇ ਵਿੱਚੋਂ ਦੇਗ ਭੇਟਾ ਕਰੋ, ਤੁਸੀਂ ਇੰਨੇ ਦਿਨ ਜੋੜਿਆਂ ਦੀ ਸੇਵਾ ਕਰੋ, ਤੁਸੀਂ ਸੰਗਤ ਦੇ ਜਿਹੜੇ ਬਰਤਨ ਨੇ ਲੰਗਰ ਵਾਲੇ ਉਹਨਾਂ ਦੀ ਸੇਵਾ ਕਰੋ, ਇਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਹੀ ਲਾਈਆਂ ਜਾਣਗੀਆਂ ਜਾਂ ਕੁਝ ਵੱਖਰਾ ਜਿਹੜਾ ਹੈਗਾ ਹੋਰ ਸਖਤ ਜਿਹੜਾ ਹੈਗਾ ਜਿਹੜਾ ਕੁਝ ਇਸ ਤਰ੍ਹਾਂ ਦਾ ਸੁਨੇਹਾ ਸੁਖਬੀਰ ਬਾਦਲ ਲਈ ਹੋ ਸਕਦਾ ਜਿਹੜਾ ਬਾਗੀ ਅਕਾਲੀ ਮੰਗ ਰਹੇ ਨੇ, ਜਿਹੜੇ ਸਿੱਖਾਂ ਦੀਆਂ ਸਰਬੱਤ ਖਾਲਸਾ ਤਰ੍ਹਾਂ ਦੋ ਹਜ਼ਾਰ ਪੰਦਰਾਂ ਤੋਂ ਮੰਗ ਰਹੀਆਂ ਨੇ, ਕੀ ਹੋਏਗਾ? ਇਸ ਗੱਲ ਦੀ ਜਿਹੜੀ ਹੈਗੀ ਆ ਉਡੀਕ ਉਹ ਬਣੀ ਰਹੇਗੀ। ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ jathedar ਸਾਹਿਬਾਨ ਨੇ, ਇੱਕ ਪਾਸੇ ਸਰਬੱਤ ਖਾਲਸਾ ਦੋ ਹਜ਼ਾਰ ਪੰਦਰਾਂ ਤੋਂ ਥਾਪੇ ਹੋਏ jathedar ਸਾਹਿਬਾਨ, ਜਿਹੜੇ ਹਾਲਾਂਕਿ ਸਾਰੇ ਇਸ ਵਕਤ ਚੁੱਪ ਨੇ ਕਿਉਂਕਿ ਇੱਕੋ ਹੀ ਇੱਕ ਜਿਹੜੀ ਸ਼ਖਸੀਅਤ ਇਸ ਵਕਤ ਜੇਲ੍ਹ ਦੇ ਵਿੱਚ ਹੈ, ਜਗਤਾਰ ਸਿੰਘ ਹਵਾਰਾ ਦਾ ਨਾਮ ਉਸ ਵਕਤ ਸਰਬੱਤ ਖਾਲਸਾ ਧਿਰਾਂ ਨੇ ਕਿਹਾ ਵੀ ਇਹ ਸਾਡਾ jathedar ਹੋਏਗਾ ਤੇ ਬਾਦਲਾਂ ਦੇ jathedar ਉਹਨਾਂ ਨੇ ਸ਼ਬਦ ਵਰਤਿਆ ਸੀ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਹੈਗੇ ਥਾਪੇ ਹੋਏ jathedar ਸਾਡੀ ਕੌਮ ਦੇ jathedar ਨਹੀਂ ਹੋਣਗੇ। ਪਰ ਉਸ ਤੋਂ ਬਾਅਦ ਜਿਹੜੀ ਸਥਾਪਿਤ ਧਿਰ ਹੈ ਸਿੱਖਾਂ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹੀ ਸਾਂਭ ਸੰਭਾਲ ਕਰ ਰਹੀ ਹੈ। ਸਰਬੱਤ ਖਾਲਸਾ ਦੇ ਥਾਪੇ jathedar ਕੁਝ ਸਾਲ, ਕੁਝ ਸਮਾਂ ਜਿਹੜੇ ਹੈਗੇ ਉਹ ਐਕਟਿਵ ਰਹੇ, ਉਸ ਤੋਂ ਬਾਅਦ ਲੰਬਾ ਸਮਾਂ ਉਹਨਾਂ ਦੀ ਚੁੱਪ ਜਿਹੜੀ ਹੈਗੀ ਆ, ਉਹਦੇ ਉੱਤੇ ਵੀ ਸਵਾਲ ਨੇ। jathedar ਧਿਆਨ ਸਿੰਘ ਮੰਡ ਜਿਹੜੇ ਕਾਰਜਕਾਰੀ jathedar ਸ਼੍ਰੀ akal takhat ਸਾਹਿਬ ਦੇ ਬਣੇ, ਉਹਨਾਂ ਦੀ ਚੁੱਪ ਦੇ ਕੀ ਮਾਇਨੇ ਨੇ? ਉਹ ਅਸੀਂ ਕੋਸ਼ਿਸ਼ ਵੀ ਕੀਤੀ ਉਹਨਾਂ ਨਾਲ ਇੰਟਰਵਿਊ ਕਰਨ ਦੀ, ਹਾਲਾਂਕਿ ਉਹ ਇਸ ਇਹਨਾਂ ਦਿਨਾਂ ਦੇ ਵਿੱਚ ਗੱਲ ਕਰਨ ਦੇ ਜਿਹੜੇ ਮੂਡ ਦੇ ਵਿੱਚ ਨਹੀਂ ਜਾਪ ਰਹੇ। ਤਾਂ ਉਹਨਾਂ ਦੀ ਚੁੱਪ ਦੇ ਕੀ ਮਾਇਨੇ ਹੈਗੇ ਨੇ? ਕਿ ਜੇਲ੍ਹ ਦੇ ਵਿੱਚ ਉਹ ਸ਼੍ਰੀ akal takhat ਸਾਹਿਬ ਦੇ ਸਰਬੱਤ ਖਾਲਸਾ jathedar ਜਗਤਾਰ ਸਿੰਘ ਹਵਾਰਾ ਦੀ ਕੋਈ ਚਿੱਠੀ ਮੁੜ ਤੋਂ ਆ ਸਕਦੀ ਹੈ? ਬਹੁਤ ਸਾਰੇ ਸਵਾਲ ਨੇ। ਆਉਣ ਵਾਲਾ ਸਮੇਂ ਦੀ ਜਿਹੜੀ ਹੈਗੀ ਆ ਉਡੀਕ ਕਿ ਇਸ ਵਕਤ ਜਿਹੜਾ ਕਈ ਸਾਲਾਂ ਬਾਅਦ ਜਾਂ ਕਹਿ ਲਓ ਵੀ ਸਦੀਆਂ ਪਿੱਛੋਂ ਇਸ ਤਰ੍ਹਾਂ ਦਾ ਮਾਹੌਲ ਬਣਿਆ ਕਿ ਸ਼੍ਰੀ akal takhat ਸਾਹਿਬ ਦੇ ਉੱਤੇ ਦੁਨੀਆ ਦੀ ਟੇਕ ਟਿਕੀ ਹੋਈ ਹੈ। ਸਾਰੇ ਸਿੱਖ ਚਾਹੁੰਦੇ ਨੇ ਉਹਨਾਂ ਦੀ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ akali dal ਹੈ, ਉਹ ਜਿਹੜੀ ਹੈਗੀ ਆ ਉਹ ਮੁੜ ਤੋਂ ਸੁਰਖਰੂ ਹੋਵੇ। ਪਰ ਸੁਰਖਰੂ ਹੋਵੇਗੀ ਕਿਸ ਤਰ੍ਹਾਂ? ਸ਼੍ਰੋਮਣੀ akali dal ਦਾ ਜਿਹੜਾ ਇਤਿਹਾਸ ਰਿਹਾ ਹੈ, ਜਦੋਂ ਪਿਛਲੇ ਦਿਨੀ ਅਸੀਂ ਸ਼੍ਰੋਮਣੀ akali dal ਦੇ ਆਗੂਆਂ ਦੀਆਂ ਜਿਹੜੀਆਂ ਇੰਟਰਵਿਊਜ਼ ਕਰ ਰਹੇ ਸੀ, ਜਿਹੜਾ ਚੰਡੀਗੜ੍ਹ ਸਥਿਤ ਦਫ਼ਤਰ ਹੈ ਉੱਥੇ ਮੋਹਨ ਸਿੰਘ ਟੋਡਾਣਾ ਦੀ ਤਸਵੀਰ ਲੱਗੀ ਹੈ, ਜਿਹੜੇ ਸ਼੍ਰੋਮਣੀ akali dal ਦੇ ਪ੍ਰਧਾਨ ਰਹੇ ਤੇ ਹੱਥਾਂ ਦੇ ਵਿੱਚ ਤਿੰਨ ਫੁੱਟੀ ਸ਼੍ਰੀ ਸਾਹਿਬ ਫੜੀ ਹੋਈ ਹੈ, ਗਲ ਦੇ ਵਿੱਚ ਸਰਪਾਓ ਪਾਇਆ ਹੋਇਆ, ਨੀਲੀ ਦਸਤਾਰ ਹੈ। ਤਾਂ ਇਸ ਵਕਤ ਦੇ ਜਿਹੜੇ ਹੈਗੇ ਨੇ ਪ੍ਰਧਾਨ ਸ਼੍ਰੋਮਣੀ akali dal ਦੇ, ਕੀ ਉਸ ਸ਼ਖਸੀਅਤਾਂ ਦੇ ਹਾਣ ਦੇ ਹੋਣਗੇ ਕਿ ਤਾਂ ਹੀ ਪੰਥ ਪ੍ਰਵਾਨ ਕਰੇਗਾ, ਜਾਂ ਇਸ ਰੂਪ ਦੇ ਵਿੱਚ ਵੀ ਪੰਥ ਜਾਂ ਪੰਜਾਬ ਜਿਹੜਾ ਇਹਨਾਂ ਨੂੰ ਪ੍ਰਵਾਨ ਕਰੇਗਾ, ਜਾਂ ਜਿਹੜੀਆਂ ਨਵੀਆਂ ਜਿਹੜੀਆਂ ਕੁਝ ਜਿਹੜੀਆਂ ਚੀਜ਼ਾਂ ਪਿਛਲੇ ਲੋਕ ਸਭਾ ਚੋਣਾਂ ਦੇ ਵਿੱਚ ਹੋਈਆਂ, ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਖਾਲਸਾ ਜਾਂ ਪਿੰਡ ਰੋਡੇ ਦੇ ਵਿੱਚ ਜਸਵੀਰ ਸਿੰਘ ਰੋਡੇ ਹੋਣਾ ਦਾ, ਰਾਜਦੇਵ ਖਾਲਸਾ ਜਿਹੜੇ ਆਰਐਸਐਸ ਦੇ ਜਿਹੜੇ ਕਿਸੇ ਵਕਤ ਉੱਥੇ ਸ਼ਾਮਲ ਹੋ ਗਏ ਸੀ, ਚਰਚਾ ਹੋਈ, ਜਿਹੜਾ ਉਹਨਾਂ ਨੇ ਇੱਕ ਇਸ਼ਾਰਾ ਦਿੱਤਾ ਵੀ ਕਿ ਅਸੀਂ ਨਵਾਂ akali dal ਬਣਾਵਾਂਗੇ। ਹੁਣ ਕੀ ਕੀ ਹੋਣ ਵਾਲਾ ਪੰਜਾਬ ਦੇ ਵਿੱਚ? ਕੀ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਨਵਾਂ akali dal ਬਣਾ ਰਹੇ ਨੇ, Jasveer ਸਿੰਘ ਰੋਡੇ ਨਵਾਂ akali dal ਬਣਾ ਰਹੇ ਨੇ, ਜਾਂ ਸੁਖਬੀਰ ਸਿੰਘ ਬਾਦਲ ਹੁਣੀ ਹੀ ਅਸਤੀਫਾ ਦੇ ਕੇ ਇਸ akali dal ਨੂੰ ਸਾਰੇ ਕੁਝ ਨੂੰ ਇੱਕ ਕਰਕੇ ਕਿ jathedar ਸਾਹਿਬਾਨ ਨੇ ਜਿਹੜੇ ਸਾਰੇ ਲੀਡਰਾਂ ਨੂੰ ਇੱਕ ਕਰਕੇ ਇੱਕ ਮੁੜ ਤੋਂ ਜਿਹੜਾ ਪੰਥਕ akali dal ਜਿਹੜਾ ਜਿਹਦੀ ਸਿੱਖ ਆਸ ਕਰਦੇ ਨੇ ਉਹ ਬਣਾਉਣਗੇ? ਇਸ ਗੱਲ ਦੀ ਜਿਹੜੀ ਹੈਗੀ ਆ ਉਡੀਕ ਬਣੀ ਰਹੇਗੀ। ਧੰਨਵਾਦ।